ਟਰੰਪ ਬਿਜ਼ਨਸਮੈਨ ਤੋਂ ਪਹਿਲਾਂ ਸ਼ੋਮੈਨ। ਜੇ ਤੁਸੀਂ ਦੇਖੋਗੇ YouTube ਤੇ ਜਾ ਕੇ, ਤਾਂ ਟਰੰਪ ਨੇ ਵਰਲਡ ਵਾਈਡ ਰੈਸਲਿੰਗ ਫੈਡਰੇਸ਼ਨ 'ਚ ਇੱਕ ਵਾਰੀ ਰੈਸਲਿੰਗ ਵੀ ਲੜੀ ਸੀ।
ਜੀ।
ਉਹ ਸ਼ੋਮੈਨ ਹੈ, ਉਹ ਸਟੇਟਮੈਂਟਾਂ ਵੀ ਮਾਰਦਾ। ਉਹ ਹੁਣ ਜੇ ਤੁਸੀਂ ਦੇਖੋਗੇ ਤਾਂ ਹਰ ਵੇਲੇ ਉਹ ਸਟੇਟਮੈਂਟ ਉਹ ਮਾਰਦਾ ਜਿਹਦੇ ਨਾਲ ਉਹ ਪ੍ਰੈਸ 'ਚ ਬਣਿਆ ਰਹੇ, ਮੀਡੀਆ 'ਚ ਬਣਿਆ ਰਹੇ।
ਟਰੰਪ ਨੇ ਅਮਰੀਕਾ 'ਚ ਨਾ ਫਿੰਗਰਪ੍ਰਿੰਟ ਨੂੰ ਲੈ ਕੇ ਰਜਿਸਟ੍ਰੇਸ਼ਨ ਆਫਿਸ ਖੋਲ੍ਹੇ ਨੇ ਜਾਂ ਕਹਿ ਲਓ ਰਜਿਸਟਰੀ ਦਫ਼ਤਰ ਖੋਲ੍ਹੇ ਨੇ। ਉਹਦੇ ਤਹਿਤ ਇਹ ਆ ਵੀ ਜਿਹੜੇ ਉੱਥੇ ਗੈਰ ਇਲੀਗਲ ਮਾਈਗ੍ਰੈਂਟਸ ਰਹਿ ਰਹੇ ਨੇ, ਉਹਨਾਂ ਉਹ ਆਪਣਾ ਨਾਮ ਦਰਜ ਕਰਵਾਉਣਗੇ ਤੇ ਐਡਰੈਸ ਦਰਜ ਕਰਵਾਉਣਗੇ। ਇਹਦੇ ਤਹਿਤ, ਉਹ ਸਕੀਮ ਦੇ ਤਹਿਤ ਕੀ ਹੋਊਗਾ?
ਮੈਨੂੰ ਤਾਂ ਲੱਗਦਾ ਜੀ ਲੋਕੀ ਡਰ ਕੇ ਜਾਣਗੇ ਨਹੀਂ, ਕਿਤੇ ਇਹ ਨਾ ਹੋਵੇ ਫਿੰਗਰਪ੍ਰਿੰਟ ਕਰਾਉਣ ਜਾਈਏ, ਉੱਥੋਂ ਚੱਕ ਕੇ ਡਿਪੋਰਟ ਕਰ ਦੇਣ।
ਹੂੰ
ਜਿਹੜੀ ਤਰੂਦੋ ਸਰਕਾਰ ਹੈ, ਇਹਨੂੰ ਇੱਕ ਮੁੱਦਾ ਮਿਲ ਗਿਆ, ਨਹੀਂ ਤਾਂ ਤਰੂਦੋ ਸਰਕਾਰ ਜਿਹੜੀ ਸੀ ਉਹ ਸਟਰਗਲ ਕਰ ਰਹੀ ਸੀ।
ਹੂੰ
ਪਰ ਮੈਨੂੰ ਲੱਗਦਾ ਜਿਸ ਤਰ੍ਹਾਂ ਟਰੰਪ ਨੇ you know ਕੀਤਾ ਬਈ ਮੈਂ ਇਕਵੰਜਵੀਂ ਸਟੇਟ ਬਣਾ ਦਾਂਗਾ, ਮੈਨੂੰ ਲੱਗਦਾ ਤਰੂਦੋ ਸਰਕਾਰ ਕੋਲ ਇੱਕ ਏਜੰਡਾ ਆ ਗਿਆ।
ਆਸਟ੍ਰੇਲੀਆ ਦੇ ਵਿੱਚ ਵੀ ਨਾ ਸਤਾਰਾਂ ਹਜ਼ਾਰ ਜਿਹੜੇ ਵੀਜ਼ਾ ਨੇ ਉਹ ਐਕਸਪਾਇਰ ਹੋ ਰਹੇ ਨੇ ਸਟੂਡੈਂਟਸ ਦੇ। ਤੁਹਾਨੂੰ ਲੱਗਦਾ ਵੀ ਜਿਹੜਾ ਆਸਟ੍ਰੇਲੀਆ ਉਹ ਵੀ ਡੈਪੂਟੇਸ਼ਨ ਵੱਲ ਆਪਣੇ ਕਦਮ ਵਧਾਊਗਾ?
ਤੇ ਆਸਟ੍ਰੇਲੀਆ ਦੇ ਵਿੱਚ ਮਿਸ ਰਿਪਰੈਜ਼ੈਂਟੇਸ਼ਨ ਆਫ ਫੈਕਟਸ, ਜੇ ਤੁਹਾਡਾ ਕੋਈ ਤੁਸੀਂ ਕਿਸੇ ਟਾਈਮ ਵੀ ਐਪਲੀਕੇਸ਼ਨ ਲਾਈ ਸੀਗੀ, ਉਸ 'ਚ ਕੋਈ ਝੂਠ ਬੋਲਿਆ, ਤਾਂ ਉਹ ਇਹਨੂੰ ਬੜਾ ਸੀਰੀਅਸਲੀ ਲੈ ਰਹੇ ਨੇ ਤੇ ਉਹਨਾਂ ਕੋਲ ਟੈਕਨੋਲੋਜੀ ਹੈਗੀ ਆ ਟੂ ਅਸੈਸ। ਸੋ ਮੈਨੂੰ ਆਸਟ੍ਰੇਲੀਆ ਵੱਲੋਂ ਥੋੜ੍ਹੀ ਜ਼ਿਆਦਾ ਫਿਕਰ ਹੈ ਕਿਉਂਕਿ ਉਹ ਉਹਦਾ ਟਰੈਕ ਰਿਕਾਰਡ ਸਖਤੀ ਦਾ ਕੈਨੇਡਾ ਨਾਲੋਂ ਜ਼ਿਆਦਾ ਹੈ ਜਾਂ ਡਿਪੋਰਟੇਸ਼ਨਸ ਦਾ ਜ਼ਿਆਦਾ।
ਪੰਜਾਬੀਆਂ ਦਾ ਰੁੱਖ ਆ ਜਿਹੜਾ ਵੈਸਟਰਨ ਕੰਟਰੀ ਵੱਲ ਜਾਂ ਕੈਨੇਡਾ ਵੱਲ ਘੱਟ ਹੋ ਗਿਆ, ਉਹਨਾਂ ਨੇ ਪਾਸਪੋਰਟ ਬਣਾਉਣਾ ਬੰਦ ਕਰਤੇ। ਜਿਵੇਂ ਦੇਖਿਆ ਜਾ ਰਿਹਾ ਵੀ ਆਈਲੈਟਸ ਸੈਂਟਰ ਵੀ ਬੰਦ ਪਏ ਨੇ ਤੇ ਕਾਲਜ ਫਿਰ ਦੁਬਾਰਾ ਤੋਂ ਭਰਨੇ ਸਟਾਰਟ ਹੋ ਗਏ। ਦੋ ਹਜ਼ਾਰ ਤੇਈ ਦੇ ਵਿੱਚ ਬਾਰਾਂ ਲੱਖ ਲੋਕਾਂ ਨੇ ਪਾਸਪੋਰਟ ਬਣਵਾਏ ਸੀ, ਹੁਣ ਘੱਟ ਕੇ ਦੋ ਹਜ਼ਾਰ ਚੌਵੀ ਚੋਂ ਸਿਰਫ ਦਸ ਲੱਖ ਜਾਂ ਸਾਢੇ ਦਸ ਲੱਖ ਦੇ ਕਰੀਬ ਆ ਗਏ।
ਆਪਣੇ ਪੰਜਾਬ ਤੋਂ ਮਾਈਗ੍ਰੇਸ਼ਨ ਗੋਰਿਆਂ ਦੇ ਟਾਈਮ ਤੋਂ ਹੋ ਰਹੀ ਹੈ, ਠੀਕ ਹੈ ਜੀ। ਉੱਨੀਵੀਂ ਸਦੀ ਦੇ ਵਿੱਚ ਆਪਣੇ ਪੰਜਾਬੀ ਯੂ ਐਸ ਏ ਪਹੁੰਚ ਗਏ, ਕੈਨੇਡਾ ਪਹੁੰਚ ਗਏ, ਆਸਟ੍ਰੇਲੀਆ ਪਹੁੰਚ ਗਏ।
ਜੀ।
ਏਜੰਟ ਉਹਨਾਂ ਨੂੰ ਫਿਜੀ ਦੀ ਟਿਕਟ ਬੁੱਕ ਕਰਾ ਦਿੰਦਾ ਸੀ ਤੇ ਉਹ ਉਤਰਦੇ ਸੀਗੇ ਮੈਲਬਰਨ ਟ੍ਰਾਂਜ਼ਿਟ ਵੀਜ਼ੇ ਤੇ, ਠੀਕ ਹੈ ਜੀ। ਤੇ ਮੈਲਬਰਨ ਤੋਂ ਮੁੜ ਕੇ ਜਹਾਜ਼ ਨਹੀਂ ਸੀ ਚੜ੍ਹਦੇ। ਪੰਜਾਬ 'ਚੋਂ ਮਾਈਗ੍ਰੇਸ਼ਨ ਹੁੰਦੀ ਆਈ ਹੈ।
ਹੂੰ
ਅੱਛਾ, ਕੱਲਾ ਪੰਜਾਬ ਨਹੀਂ, ਦੁਨੀਆ 'ਚ ਹੁੰਦੀ ਆਈ, ਅਫਰੀਕਾ 'ਚ ਹੁੰਦੀ ਆ। ਆਸਟ੍ਰੇਲੀਆ ਦੇ ਵਿੱਚ ਬੋਟ ਪੀਪਲ ਕਹਿੰਦੇ, ਲੋਕੀ ਕਿਸ਼ਤੀਆਂ ਤੇ ਚੜ੍ਹ ਚੜ੍ਹ ਕੇ ਸਮੁੰਦਰ ਦੇ ਵਿੱਚ ਟੱਬਰਾਂ ਸਮੇਤ ਜਾਂਦੇ ਆ। ਇਹ ਕਿਉਂ ਹੈ? ਸੱਚਾਈ ਹੈ। ਅੱਜ ਤਾਂ ਟਰੰਪ ਸਾਹਿਬ ਜਹਾਜ਼ ਭੇਜ ਰਹੇ ਆ ਆਪਣੇ, ਡਿਪੋਰਟੇਸ਼ਨ ਹੋ ਰਹੀ ਹੈ।
ਹੂੰ
ਆਪਣੇ ਇੱਥੇ ਭੁੱਲ ਗਏ, ਆਪਣੇ ਮਾਲਟਾ ਟ੍ਰੈਜੇਡੀ ਹੋਈ ਸੀ, ਤਿੰਨ ਸੌ ਪੰਜਾਬੀ ਮਰ ਗਿਆ ਸੀ।
ਬਿਲਕੁਲ।
ਸੋ ਹੱਥ ਜੋੜ ਕੇ ਸਾਰਿਆਂ ਨੂੰ ਇਹ ਲੀਗਲ ਤਰੀਕਾ ਅਪਲਾਈ ਕਰੋ, ਅਡਾਪਟ ਕਰੋ। ਲੀਗਲ ਦੇ ਵਿੱਚ ਕੀ ਹੈ? ਵਰਕ ਵਰਕ ਪਰਮਿਟਸ।
ਜੀ।
ਪਰ ਵਰਕ ਪਰਮਿਟ ਦੇ ਨਾਮ ਤੇ ਵੀ ਪੰਜਾਬ 'ਚ ਇੰਨੀ ਠੱਗੀ ਹੈ, ਕੁਝ ਨਹੀਂ ਕਹਿ ਸਕਦੇ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਪ੍ਰੋਗਰਾਮ ਪ੍ਰਵਾਸਨਾਮਾ ਲੈ ਕੇ ਹਾਜ਼ਰ ਹਾਂ। ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੋਣਗੇ Rupinder Singh ji. Rupinder Singh ji Visa Expert ਤੇ ਕੰਸਲਟੈਂਟ ਨੇ ਤੇ ਵੀਜ਼ਾ ਨਾਓ ਸਰਵਿਸਿਜ਼ ਦੇ ਵਿੱਚ ਇਹ ਆਪਣਾ ਆਫਿਸ ਚਲਾ ਰਹੇ ਨੇ। ਤੇ ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਗੁਰਪਿਆਰ ਜੀ, ਧੰਨਵਾਦ ਤੁਹਾਡਾ ਤੇ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਵਿਊਅਰਸ ਨੂੰ।
ਸਰ, ਸਭ ਤੋਂ ਪਹਿਲਾਂ ਆਪਾਂ ਇੱਥੋਂ ਸਟਾਰਟ ਕਰਾਂਗੇ ਕਿ ਕੈਨੇਡਾ ਦੇ ਵਿੱਚ ਰੋਜ਼ਾਨਾ ਤਿੰਨ ਹਜ਼ਾਰ ਦੇ ਕਰੀਬ ਡੇਲੀ ਬੇਸਿਸ ਦੇ ਜਿਹੜੇ ਸਟੂਡੈਂਟ ਨੇ, ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਤੇ ਇਹੋ ਜਿਹੇ ਸਟੂਡੈਂਟਸ ਦੀ ਜਿਹੜੀ ਸੰਖਿਆ ਉਹ ਢਾਈ ਤੋਂ ਤਿੰਨ ਲੱਖ ਦੇ ਕਰੀਬ ਹੈ। ਕੀ ਤੁਹਾਨੂੰ ਲੱਗਦਾ ਵੀ ਕੈਨੇਡਾ ਅਮਰੀਕਾ ਵਾਂਗੂ ਡਿਪੋਰਟ ਕਰੂਗਾ ਇਹਨਾਂ ਨੂੰ?
ਦੇਖੋ, ਇਹ ਜਿਹੜੇ ਇਹ ਕੈਨੇਡਾ ਨੇ ਪਿਛਲੇ ਸਾਲ ਜਦੋਂ ਇਮੀਗ੍ਰੇਸ਼ਨ ਦੇ ਖਿਲਾਫ ਰੌਲਾ ਪਿਆ ਤਾਂ ਕੈਨੇਡਾ ਨੇ ਇਹ ਕਹਿਤਾ ਸੀ ਕਿ ਅਸੀਂ ਜਿਹੜੇ ਬੱਚਿਆਂ ਦੇ ਵਰਕ ਪਰਮਿਟ ਦੋ ਹਜ਼ਾਰ ਪੱਚੀ 'ਚ ਐਕਸਪਾਇਰ ਹੋ ਰਹੇ ਆ, ਉਹ ਰੀਨਿਊ ਨਹੀਂ ਕਰਾਂਗੇ।
ਜੀ
ਸੋ ਜਿਹੜੇ ਐਕਸਪਾਇਰ ਹੋ ਰਹੇ ਆ, ਉਹ on the line of policy ਹੈ। ਹੁਣ ਉਹ ਡਿਪੋਰਟ ਕਰਨਗੇ, ਨਹੀਂ ਕਰਨਗੇ, ਇਹ ਇੱਕ ਪੋਲੀਟੀਕਲ you know ਫੈਸਲਾ, ਪਰ ਮੈਨੂੰ ਉਮੀਦ ਘੱਟ ਹੈ ਕਿ ਇੰਨੇ ਲਾਰਜ ਨੰਬਰ ਨੂੰ ਕੈਨੇਡਾ ਡਿਪੋਰਟ ਕਰੇਗਾ। ਔਰ ਦੇਖੋ, you know ਜਿੰਨੇ ਵੀ ਉੱਥੇ ਬੱਚੇ ਨੇ, ਉਹ ਕੰਮ ਖਿੱਤੇ ਦੇ ਵਿੱਚ ਹੈਗੇ ਨੇ, ਉਹ ਇੱਕ ਰੋਲ ਨਿਭਾ ਰਹੇ ਨੇ, ਇਕਨੋਮੀ ਨੂੰ ਕੰਟਰੀਬਿਊਟ ਕਰ ਰਹੇ ਨੇ, ਭਾਵੇਂ ਹਾਊਸਿੰਗ ਕ੍ਰਾਈਸਿਸ ਹੈ, ਭਾਵੇਂ ਜੋ ਵੀ ਕਹਿ ਸਕਦੇ ਅਨਇੰਪਲੋਇਮੈਂਟ ਵੀ ਹੈ, ਪਰ ਕਮਿੰਗ ਬੈਕ ਇੰਨੇ ਲਾਰਜ ਨੰਬਰਸ ਨੂੰ ਡਿਪੋਰਟ ਕਰਨਾ ਮੇਰੇ ਲਈ ਲੱਗਦਾ ਕਿ ਕੈਨੇਡਾ ਲਈ ਇੰਨਾ ਕੋਈ ਸੌਖਾ ਕੰਮ ਨਹੀਂ ਹੋਊਗਾ।
ਜੀ ਹੂੰ ਸਰ, ਉੱਥੇ ਨਾ ਫੈਡਰਲ ਲੀਡਰਸ ਦੀ ਇੱਕ ਡਿਬੇਟ ਹੋਈ ਆ, ਉਹਦੇ ਵਿੱਚ ਮਾਰਕ ਕਾਰਨੇ ਨੇ ਜਿਹੜੇ ਉੱਭਰ ਕੇ ਨਜ਼ਰ ਆ ਰਹੇ ਨੇ ਤੇ ਕ੍ਰਿਸਟੀਨਾ ਫਰੀਲੈਂਡ ਆ ਜਿਹੜੀ ਉੱਥੋਂ ਦੀ ਲੀਡਰ ਆ, ਪਹਿਲਾਂ ਉਹਨੂੰ ਮੰਨ ਰਹੇ ਸੀ ਵੀ ਇਹ ਸ਼ਾਇਦ ਨੈਕਸਟ ਪ੍ਰਾਈਮ ਮਿਨਿਸਟਰ ਹੋ ਸਕਦੀ ਹੈ, ਪਰ ਮਾਰਕ ਕਾਰਨੇ ਨੇ ਕਿਹਾ ਵੀ ਮੈਂ ਕੈਨੇਡਾ 'ਚ ਜਿਹੜੀ ਰਿਸੈਸ਼ਨ ਚੱਲ ਰਿਹਾ ਜਾਂ ਫਿਰ ਉੱਥੇ ਜੋ ਵੀ ਪ੍ਰੋਬਲਮਸ ਨੇ ਸੁਸਾਇਟੀ ਨੂੰ ਲੈ ਕੇ, ਇਕਨੋਮਿਕਸ ਪੱਖ ਨੂੰ ਲੈ ਕੇ, ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਨੇ, ਉਹਨਾਂ ਤੇ ਮੈਂ ਕੰਟਰੋਲ ਕਰਾਂਗਾ ਤੇ ਵਧੀਆ ਜਿਹੜੇ ਰੂਲਸ ਨੇ ਉਹ ਲੈ ਕੇ ਆਵਾਂਗਾ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ?
ਦੇਖੋ, ਰਿਸੈਸ਼ਨ ਜਿਹੜਾ ਉਹ ਕੈਨੇਡਾ 'ਚ ਇਕੱਲੇ ਨਹੀਂ ਹੈ। ਮੈਂ ਪਹਿਲਾਂ ਵੀ ਪਿਛਲੇ ਪ੍ਰੋਗਰਾਮਸ ਦੇ ਵਿੱਚ ਕਿਹਾ ਸੀ ਵੀ ਟਰੰਪ ਵੀ ਇਸ ਕਰਕੇ ਆਏ ਹੈ ਕਿਉਂਕਿ ਉੱਥੇ ਲੋਕੀ ਤੰਗ ਸੀਗੇ।
ਜੀ
ਸੋ ਜਿਹੜਾ ਰਿਸੈਸ਼ਨ ਹੈ, ਉਹ ਪਾਰਟ ਈਵਨ ਯੂਕੇ ਦੇ ਵਿੱਚ ਵੀ ਹੈ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਵੀ ਹੈ।
ਹੂੰ
ਸੋ ਕਮਿੰਗ ਬੈਕ, ਰਿਸੈਸ਼ਨ ਕੈਨੇਡਾ ਵਿੱਚ ਇਕੱਲਿਆ ਨਹੀਂ ਹੈਗਾ। ਕੈਨੇਡਾ ਦੇ ਵਿੱਚ ਜਿਹੜੇ ਵੀ ਹੁਣ ਪੋਲੀਟੀਸ਼ੀਅਨਸ ਨੇ, ਹਰ ਪੋਲੀਟੀਸ਼ੀਅਨ ਨੇ ਇਹ ਕਹਿਣਾ ਕਿ ਮੈਂ ਤੁਹਾਡਾ ਭਵਿੱਖ ਬੜਾ you know golden ਲਿਆਉਂਗਾ।
ਜੀ ਹੂੰ
ਟਰੰਪ ਵੀ ਇਸੇ ਵਾਅਦੇ ਤੇ ਆਏ ਹੈ। ਸੋ ਪੋਲੀਟੀਸ਼ੀਅਨਸ ਨੇ ਆਪਣੀ ਡਿਬੇਟ ਕਰਨੀ ਹੈ, ਪਾਲਿਸੀ ਚੇਂਜਸ ਵੀ ਲਿਆਉਣਗੇ ਜੀ, ਇਹੋ ਜਿਹਾ ਕੋਈ ਗੱਲ ਨਹੀਂ ਹੁੰਦੀ। ਜਿਹੜੇ ਵੀ ਨਵੇਂ ਹੋਣਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਬਦਲਣਾ ਪਏਗਾ ਤਾਂ ਕਿ real effective change on ground ਆ ਸਕੇ। ਸੋ let's see ਉਹਨਾਂ ਦੇ ਮਨ ਦੇ ਵਿੱਚ ਕੀ ਪਾਲਿਸੀਜ਼ ਆ, ਉਹ ਕਿੱਦਾਂ ਅਨਫੋਲਡ ਕਰਦੇ ਨੇ, ਉਹਨਾਂ ਨੂੰ ਲੋਕਾਂ ਦਾ ਮਤਲਬ ਲੋਕਾਂ ਨੂੰ ਉਹਨਾਂ ਦੀ ਪਾਲਿਸੀਜ਼ ਦਾ ਕੀ ਫਾਇਦਾ ਹੁੰਦਾ ਹੈ, ਇਹ ਸਮਾਂ ਹੀ ਦੱਸੂਗਾ।
ਸਰ, ਕੈਨੇਡਾ ਨੇ ਨਾ ਵਰਕ ਪਰਮਿਟ ਤੇ ਪੀਆਰ ਦੇ ਨੰਬਰ ਘਟਾ ਦਿੱਤੇ ਨੇ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਕੈਨੇਡਾ ਦੀ ਇਕਨੋਮੀ ਤੇ ਭਾਰੀ ਅਸਰ ਪਊਗਾ?
ਦੇਖੋ, ਇਹ ਮੈਂ ਕਹਿ ਨਹੀਂ ਸਕਦਾ ਪਏਗਾ ਕਿ ਨਹੀਂ ਪਏਗਾ, ਪਰ ਹਾਲੇ ਇਸ ਵੇਲੇ ਇਹ ਬੜਾ ਵੱਡਾ ਪੋਲੀਟੀਕਲ ਮਸਲਾ।
ਹੂੰ
ਪਰ ਦੇਖੀ ਜਾਵੇ ਤਾਂ ਕੈਨੇਡਾ ਦੇ ਵਿੱਚ ਮਾਈਗ੍ਰੇਸ਼ਨ ਤੋਂ ਬਿਨਾ ਪੋਪੂਲੇਸ਼ਨ ਗਰੋਥ ਹੈ ਨਹੀਂ।
ਹੂੰ
ਕੈਨੇਡਾ ਦਾ ਇੰਨਾ ਵੱਡਾ ਲੈਂਡ ਮਾਸ ਹੈ, ਕੈਨੇਡਾ ਦੇ ਵਿੱਚ you know ਹੁਣ ਕੋਈ ਟੈਰਿਫਸ ਲੱਗਣ ਨਾਲ ਉਹਦੀ ਇਕਨੋਮੀ 'ਚ ਵੈਸੇ ਵੀ ਫਰਕ ਪੈ ਸਕਦਾ, ਕਿਉਂਕਿ ਕੈਨੇਡਾ ਬੇਸਿਕਲੀ ਰਿਲਾਇੰਟ ਸੀਗਾ ਯੂ ਐਸ ਦੇ ਉੱਤੇ, ਬਿਗੇਸਟ ਟ੍ਰੇਡਿੰਗ ਪਾਰਟਨਰ ਸੀਗਾ।
ਜੀ ਹੂੰ ਜੀ ਹੂੰ
ਹੁਣ ਟੈਰਿਫ ਲੱਗਣੇ ਇਕਨੋਮਿਕਸ ਤੇ ਇੰਪੈਕਟ ਹੋਣਗੇ, ਇਕਨੋਮਿਕ ਇੰਪੈਕਟ।
ਜੀ।
ਜੇ ਇਕਨੋਮਿਕ ਇੰਪੈਕਟ ਹੋਣਗੇ ਤਾਂ ਆਪੇ ਸਲੋ ਡਾਊਨ ਹੋਣਗੀਆਂ ਵਰਕ ਪਰਮਿਟਸ ਤੇ ਸਟੂਡੈਂਟ ਦੀਆਂ ਓਪਰਚੁਨਿਟੀਜ਼।
ਹੂੰ ਸਰ, ਕ੍ਰਿਸਟੀਆ ਫਰੀਲੈਂਡ ਨੇ ਕਿਹਾ ਵੀ ਕੈਨੇਡਾ 'ਚ ਰਿਸੈਸ਼ਨ ਤਾਂ ਆਇਆ ਤਾਂ ਜੋ ਟਰੰਪ ਨੇ ਟੈਰਿਫ ਲਗਾਏ ਨੇ, ਪਰ ਜਿਹੜੇ ਮਾਰਕ ਕਾਰਨੇ ਨੇ ਉਹਨਾਂ ਨੇ ਕਿਹਾ ਵੀ ਟੈਰਿਫ ਤਾਂ ਹੁਣ ਲੱਗੇ ਨੇ, ਜਿਹੜਾ ਰਿਸੈਸ਼ਨ ਆ ਉਹ ਤਾਂ ਬਹੁਤ ਪਹਿਲਾਂ ਦਾ ਆਇਆ ਹੋਇਆ।
ਦੇਖੋ, ਰਿਸੈਸ਼ਨ ਦਾ ਪਹਿਲਾਂ ਦਾ, ਟੈਰਿਫ ਦਾ ਤਾਂ ਹਾਲੇ ਇੰਪੈਕਟ ਵੀ ਨਹੀਂ ਆਇਆ।
ਹੂੰ ਹੂੰ
ਟੈਰਿਫ ਤਾਂ ਹਾਲੇ ਹੁਣ ਸ਼ੁਰੂ ਹੋਣੇ ਨੇ।
ਜੀ।
ਟੈਰਿਫ ਅਨਾਉਂਸ ਹੋਏ ਸੀਗੇ ਪਰ ਇੰਪਲੀਮੈਂਟ ਨਹੀਂ ਹੋਏ।
ਹੂੰ ਫਿਰ ਤੁਸੀਂ ਉਹਨਾਂ ਦੇ ਜਿਹੜਾ ਬਿਆਨ ਆ ਇਹਨੂੰ ਕਿਵੇਂ ਦੇਖਦੇ ਹੋ?
ਉਹ ਮੈਂ ਉਹੀ ਕਹਿੰਦਾ, ਉਹ ਪੋਲੀਟੀਸ਼ੀਅਨਸ ਨੇ, ਹਰੇਕ ਨੇ ਆਪਣੀ ਪੋਜੀਸ਼ਨ ਡਿਫੈਂਡ ਕਰਨੀ ਹੈ ਤੇ ਦੂਜੇ ਨੇ ਆਪਣਾ ਪ੍ਰੋਮਿਸ ਦੇਣਾ।
ਜੀ।
ਹੁਣ ਜਿਹੜੇ ਕਹਿ ਰਹੇ ਆ ਜੀ ਟੈਰਿਫ ਲੱਗਣ ਕਰਕੇ ਰਿਸੈਸ਼ਨ ਆਇਆ, ਮੇਰੇ ਹਿਸਾਬ ਨਾਲ ਟੈਰਿਫਸ ਦਾ ਹਾਲੇ ਤੱਕ ਗਰਾਊਂਡ ਰਿਐਲਿਟੀ 'ਚ ਕੋਈ ਇੰਪੈਕਟ ਨਹੀਂ ਪਿਆ।
ਹੂੰ ਹੂੰ
ਇੱਕ ਸੈਂਟੀਮੈਂਟ ਜ਼ਰੂਰ ਬਣਿਆ, ਪਰ ਉਹਦਾ ਇਕਨੋਮਿਕ ਇੰਪੈਕਟ ਹਾਲੇ ਟਰਾਂਸਲੇਟ ਨਹੀਂ ਹੋਇਆਗਾ।
ਹੂੰ ਜੀ।
ਹਾਲੇ ਤਾਂ ਟੈਰਿਫਸ ਇੰਪਲੀਮੈਂਟ ਵੀ ਨਹੀਂ ਹੋਏ।
ਹੂੰ ਸਰ, ਟਰੰਪ ਦੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਨਾ ਕੈਨੇਡਾ 'ਚ ਖੌਫ ਆ, ਈਵਨ ਕਿ ਪੂਰੇ ਵਰਲਡ 'ਚ ਖੌਫ ਆ, ਪਰ ਕੈਨੇਡਾ ਦੇ ਜਿਹੜਾ ਇੱਕ ਸੈਂਸਸ, ਇੱਕ ਰਿਪੋਰਟ ਪਬਲਿਸ਼ ਹੋਈ ਹੈ ਵੀ ਸਤਾਈ ਪਰਸੈਂਟ ਜਿਹੜੇ ਕੈਨੇਡੀਅਨ ਨੇ ਉਹ ਅਮਰੀਕਾ ਨੂੰ ਆਪਣਾ ਦੁਸ਼ਮਣ ਮੰਨਦੇ। ਇਹਦੇ ਨਾਲ ਤੁਹਾਨੂੰ ਲੱਗਦਾ ਵੀ ਦੋਨੇ ਜਿਹੜੇ ਕੰਟਰੀਜ਼ ਦੇ ਰਿਲੇਸ਼ਨ ਨੇ ਉਹ ਖਰਾਬ ਹੋ ਰਹੇ ਨੇ?
ਬਿਲਕੁਲ ਹੋ ਰਿਹਾ ਜੀ। ਦੇਖੋ, ਹੁਣ ਆ ਪਿੱਛੇ ਜੇ ਕੈਨੇਡਾ ਦਾ ਇੱਕ ਫਲੈਗ ਡੇ ਸੀਗਾ, ਜਦੋਂ ਲੋਕੀ ਲੋਕਾਂ ਨੇ ਇੰਨੇ ਫਲੈਗ ਖਰੀਦੇ ਕਿ ਅੱਜ ਤੱਕ ਦੀ ਮੈਕਸਿਮਮ ਸੇਲ ਫਲੈਗਸ ਦੀ ਹੋਈ ਆ ਫਲੈਗ ਡੇ ਤੇ, ਨਹੀਂ ਤਾਂ ਕੈਨੇਡਾ ਦੇ ਡੇ ਤੋਂ ਵੀ ਵੱਧ ਹੋ ਗਈ।
ਜੀ। ਹੂੰ ਜੀ। ਹੂੰ
ਸੋ ਹੁਣ ਹਰ ਕੋਈ ਬੰਦਾ ਆਪਣੀ ਕੰਟਰੀ ਨੂੰ ਪਿਆਰ ਕਰਦਾ ਹੁੰਦਾ। ਜਿਹੋ ਜਿਹੀ ਟਰੰਪ ਨੇ ਪੋਸਚਰਿੰਗ ਕੀਤੀ ਕਿ ਮੈਂ ਇਹਨੂੰ ਇਕਵੰਜਵੀਂ ਸਟੇਟ ਬਣਾ ਦਾਂਗਾ, ਉਹ ਮੈਨੂੰ ਲੱਗਦਾ ਉੱਥੇ ਦੇ ਲੋਕਲ ਸੈਂਟੀਮੈਂਟਸ ਦੇ ਅਗੇਂਸਟ ਹੈ।
ਹੂੰ
ਕੋਈ ਵੀ ਚਾਹੂਗਾ ਨਹੀਂ ਕਿ ਬਾਹਰ ਵਾਲੇ ਆ ਕੇ, ਅਸੀਂ ਹੁਣ ਇੰਡੀਆ ਦਾ ਹਿੱਸਾ, ਕੋਈ ਪ੍ਰੋਸਪਰਸ ਕੰਟਰੀ ਕਹਦੇ ਅਸੀਂ ਪੰਜਾਬ ਨੂੰ ਜਾਂ ਇੰਡੀਆ ਨੂੰ ਆਪਣੀ ਸਟੇਟ ਬਣਾ ਲਾਂਗੇ, ਕਿਹੜੀ, ਚਾਹੇ ਅਮਰੀਕਾ ਹੀ ਕਹਦੇ, ਠੀਕ ਹੈ ਜੀ।
ਜੀ। ਹੂੰ ਜੀ।
You know ਮਤਲਬ ਆਪਣਾ ਜਿਹੜਾ ਤੁਹਾਡਾ ਘਰ ਹੁੰਦਾ, ਉਹ ਤੁਸੀਂ ਕਦੀ ਵੀ ਚਾਹੁੰਦੇ ਨਹੀਂ ਕਿ ਹੋਰ ਆ ਕੇ ਕਿਸੇ ਦਾ ਕਾਬਜ ਕੋਈ ਕਾਬਜ ਕਰ ਲੇ ਜਾਂ ਕਬਜ਼ਾ ਕਰ ਲੇ ਤੇ ਤੁਸੀਂ ਉਹਦੇ ਅਧੀਨ ਹੋ ਜਾਓ।
ਹੂੰ ਜੀ। ਸਰ, ਟਰੰਪ ਇੱਕ ਟਰੰਪ ਗੋਲਡ ਕਾਰਡ ਲੈ ਕੇ ਆਏ ਨੇ, ਉਹਦੇ ਤਹਿਤ ਟਰੰਪ ਨੇ ਕਿਹਾ ਵੀ ਜਿਹੜਾ ਚੁਤਾਲੀ ਕਰੋੜ ਰੁਪਇਆ ਅਮਰੀਕਾ ਨੂੰ ਪੇ ਕਰੂਗਾ ਉਹ ਅਮਰੀਕਾ ਦੀ ਨਾਗਰਿਕਤਾ ਹਾਸਲ ਕਰ ਸਕਦਾ। ਤੁਹਾਨੂੰ ਲੱਗਦਾ ਵੀ ਟਰੰਪ ਅਮਰੀਕਾ ਗ੍ਰੇਟ ਅਗੇਨ ਦੇ ਤਹਿਤ ਇਹ ਜਿਹੜੀ ਸਕੀਮ ਲੈ ਕੇ ਆਏ ਨੇ ਵੀ ਉਹਦੀ ਇਕਨੋਮੀ ਨੂੰ ਹੋਰ ਬੂਸਟਰ ਮਿਲੂਗੀ ਜਾਂ ਮਜ਼ਬੂਤ ਕਰਨਾ ਚਾਹੁੰਦੇ ਨੇ ਇਕਨੋਮੀ ਨੂੰ?
ਮੇਰਾ ਤਾਂ ਆਪਣਾ ਅੰਦਾਜ਼ਾ ਜੀ, ਚੁਤਾਲੀ ਕਰੋੜ ਨਾਲ ਚੁਤਾਲੀ ਸੌ ਬੰਦਾ ਵੀ ਨਹੀਂ ਪਹੁੰਚਣਾ। ਇਹ ਟਰੰਪ ਦੀ ਪੋਸਚਰਿੰਗ ਹੈ ਕਿ ਮੈਂ ਗੋਲਡਨ ਕਾਰਡ ਦੇ ਰਿਹਾ।
ਹੂੰ ਹੂੰ
ਚੁਤਾਲੀ ਕਰੋੜ I think ਇਹਨੂੰ ਬੜਾ ਵੱਡਾ ਅਮਾਉਂਟ ਹੁੰਦਾ।
ਜੀ।
ਅੱਛਾ, ਉਹ ਤੁਸੀਂ ਇਨਵੈਸਟ ਕਰਨਾ, ਉਸ ਤੋਂ ਬਾਅਦ ਤੁਸੀਂ ਕੋਈ ਖਿੱਤਾ ਵੀ ਕਰੋਗੇ।
ਹੂੰ ਜੀ।
ਸੋ ਇਹਦਾ ਮਤਲਬ ਤੁਹਾਡੇ ਕੋਲ ਸੌ ਡੇਢ ਸੌ ਕਰੋੜ ਹੋਣਾ ਚਾਹੀਦਾ ਜਿਹੜਾ ਤੁਸੀਂ ਉਹ ਗੋਲਡਨ ਕਾਰਡ ਲਵੋ।
ਹੂੰ
ਤਾਂ ਮੇਰੇ ਹਿਸਾਬ ਨਾਲ, ਮਤਲਬ ਮੈਨੂੰ ਦੁਨੀਆ ਦਾ ਤਾਂ ਪਤਾ ਨਹੀਂ ਬਾਕੀ ਕਿਹੜੇ ਪਾਕਿਸਤਾਨ ਜਾਂ ਕਿਸੇ ਕੰਟਰੀ ਚੋਂ ਬੰਦੇ ਚੱਲ ਜਾਣ, ਪਰ ਮੈਨੂੰ ਲੱਗਦਾ ਇੰਡੀਆ 'ਚੋਂ ਤਾਂ ਚੁਤਾਲੀ ਸੌ ਬੰਦਾ ਵੀ ਨਹੀਂ ਜਾਊਗਾ।
ਫਿਰ ਤੁਹਾਨੂੰ ਲੱਗਦਾ ਵੀ ਇਹ ਟਰੰਪ ਦੀ ਇੱਕ ਚਾਲ ਆ, ਉਹ ਸਿਰਫ ਬਿਜ਼ਨਸਮੈਨਸ ਨੂੰ ਬੁਲਾਉਣਾ ਚਾਹੁੰਦਾ ਵੀ ਆਮ ਜਿਹੜੇ ਲੋਕ ਨੇ ਉਹ ਉਹ ਇਹਨਾਂ ਤੋਂ ਇਹ ਰੂਲਸ ਦੇ ਅਗੇਂਸਟ ਹੋਣਗੇ?
ਟਰੰਪ ਬਿਜ਼ਨਸਮੈਨ ਤੋਂ ਪਹਿਲਾਂ ਸ਼ੋਮੈਨ ਹੈ।
ਹੂੰ
ਜੇ ਤੁਸੀਂ ਦੇਖੋਗੇ YouTube ਤੇ ਜਾ ਕੇ, ਤਾਂ ਟਰੰਪ ਨੇ ਵਰਲਡ ਵਾਈਡ ਰੈਸਲਿੰਗ ਫੈਡਰੇਸ਼ਨ 'ਚ ਇੱਕ ਵਾਰੀ ਰੈਸਲਿੰਗ ਵੀ ਲੜੀ ਸੀ।
ਜੀ।
ਉਹ ਸ਼ੋਮੈਨ ਹੈ, ਉਹ ਸਟੇਟਮੈਂਟਾਂ ਵੀ ਮਾਰਦਾ।
ਹੂੰ
ਉਹ ਹੁਣ ਜੇ ਤੁਸੀਂ ਦੇਖੋਗੇ ਤਾਂ ਹਰ ਵੇਲੇ ਉਹ ਸਟੇਟਮੈਂਟ ਉਹ ਮਾਰਦਾ ਜਿਹਦੇ ਨਾਲ ਉਹ ਪ੍ਰੈਸ 'ਚ ਬਣਿਆ ਰਹੇ, ਮੀਡੀਆ 'ਚ ਬਣਿਆ ਰਹੇ।
ਹੂੰ
ਸੋ ਮੈਨੂੰ ਇਹ ਹੈ ਕਿ ਕੋਈ ਉਹਦੇ ਦਿਮਾਗ 'ਚ ਜਾਂ ਤਾਂ ਉਹ you know ਕੱਲੀ ਬਿਜ਼ਨਸਮੈਨ ਨੂੰ ਕਹਿੰਦਾ, ਉਹ ਕਹਿੰਦਾ ਚਾਲੀ ਕਰੋੜ ਲੈ ਆਓ, ਤੁਸੀਂ ਜੋ ਮਰਜ਼ੀ ਕਰੋ।
ਹੂੰ ਬਿਲਕੁਲ।
So it is not about encouraging business people or encouraging business environment.
ਹੂੰ ਹੂੰ
So ਮੈਨੂੰ ਤਾਂ ਇਹ ਇੱਕ ਇੱਕ ਅਨਦਰ ਸਟੇਟਮੈਂਟ ਲੱਗਦੀ ਆ।
ਹੂੰ ਸਰ, ਟਰੰਪ ਨੇ ਅਮਰੀਕਾ 'ਚ ਨਾ ਫਿੰਗਰਪ੍ਰਿੰਟ ਨੂੰ ਲੈ ਕੇ ਰਜਿਸਟ੍ਰੇਸ਼ਨ ਆਫਿਸ ਖੋਲ੍ਹੇ ਨੇ ਜਾਂ ਕਹਿ ਲਓ ਰਜਿਸਟਰੀ ਦਫ਼ਤਰ ਖੋਲ੍ਹੇ ਨੇ। ਉਹਦੇ ਤਹਿਤ ਇਹ ਆ ਵੀ ਜਿਹੜੇ ਉੱਥੇ ਗੈਰ ਇਲੀਗਲ ਮਾਈਗ੍ਰੈਂਟਸ ਰਹਿ ਰਹੇ ਨੇ, ਉਹਨਾਂ ਉਹ ਆਪਣਾ ਨਾਮ ਦਰਜ ਕਰਵਾਉਣਗੇ ਤੇ ਐਡਰੈਸ ਦਰਜ ਕਰਵਾਉਣਗੇ। ਇਹਦੇ ਤਹਿਤ, ਉਹ ਸਕੀਮ ਦੇ ਤਹਿਤ ਕੀ ਹੋਊਗਾ?
ਮੈਨੂੰ ਤਾਂ ਲੱਗਦਾ ਜੀ ਲੋਕੀ ਡਰ ਕੇ ਜਾਣਗੇ ਨਹੀਂ, ਕਿਤੇ ਇਹ ਨਾ ਹੋਵੇ ਫਿੰਗਰਪ੍ਰਿੰਟ ਕਰਾਉਣ ਜਾਈਏ, ਉੱਥੋਂ ਚੱਕ ਕੇ ਡਿਪੋਰਟ ਕਰ ਦੇਣ।
ਹੂੰ ਹੂੰ
ਠੀਕ ਹੈ, ਸੋ I don't know ਕਿੰਨੇ ਕੁ ਲੋਕੀ ਇਸ ਚੀਜ਼ ਨੂੰ ਕੰਪਲਾਈ ਕਰਨਗੇ, ਬਟ ਮੈਨੂੰ ਲੱਗਦਾ ਜਿਹੜਾ ਬੰਦਾ ਇਲੀਗਲ ਹੈ, ਰਾਈਟ, ਜਿਹਦੇ ਕੋਲ ਕੋਈ ਡਾਕੂਮੈਂਟ ਨਹੀਂ ਹੈ, ਉਹ ਜਾ ਕੇ ਉੱਥੇ ਫਿੰਗਰਪ੍ਰਿੰਟ ਦੇਣ, ਬੜੀ ਸੰਭਾਵਨਾ ਘੱਟ ਹੈ ਕਿ ਉਹ ਜਾ ਕੇ ਉੱਥੇ ਜਾਵੇ। ਤੇ ਜਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਦੇਖੋ ਟਰੰਪ you know the policies ਤੋਂ ਬਾਅਦ ਈਵਨ ਤੁਰੇ ਜਾਂਦੇ ਲੋਕਾਂ ਦੇ ਡਾਕੂਮੈਂਟ ਜਿਹੜੇ ਏਸ਼ੀਅਨ ਲੱਗਦੇ ਜਾਂ ਇੰਡੀਅਨ ਲੱਗਦੇ ਨੇ, ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਆਪਣਾ ਲੀਗਲ ਪ੍ਰੂਵ ਕਰੋ ਸਟੇਟਸ।
ਜੀ ਹੂੰ ਬਿਲਕੁਲ ਹੂੰ
ਸੜਕਾਂ ਤੇ, ਕਾਲਜਾਂ ਤੇ, ਕੈਂਪਸਸ 'ਚ, ਰੈਸਟੋਰੈਂਟਸ ਤੇ ਰੇਡਾਂ ਪੈ ਰਹੀਆਂ ਵੀ ਤੁਸੀਂ ਦਿਖਾਓ ਡਾਕੂਮੈਂਟਡ ਵਰਕਰ ਨੇ। ਸੋ ਮੈਨੂੰ ਨਹੀਂ ਲੱਗਦਾ ਕੋਈ ਜਾ ਕੇ ਲੋਕੀ ਉੱਥੇ ਜਿਹੜੇ ਅਨਡਾਕੂਮੈਂਟਡ ਆ ਉਹ ਰਿਸਕ ਲੈਣਗੇ ਤੇ ਜਾ ਕੇ ਆਪਣੇ ਫਿੰਗਰਪ੍ਰਿੰਟ ਦੇਣਗੇ।
ਜੀ। ਅਕਤੂਬਰ ਦੇ ਵਿੱਚ ਸਰ ਕੈਨੇਡਾ ਦੀਆਂ ਫੈਡਰਲ ਇਲੈਕਸ਼ਨਸ ਹੋਣੀਆਂ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਲੈਕਸ਼ਨਸ ਇੱਕ ਮੈਨੂੰ ਜੋ ਲੱਗਦਾ ਇਹ ਹੁਣ ਜਿਹੜੀ ਤਰੂਦੋ ਸਰਕਾਰ ਹੈ ਇਹਨੂੰ ਇੱਕ ਮੁੱਦਾ ਮਿਲ ਗਿਆ, ਨਹੀਂ ਤਾਂ ਤਰੂਦੋ ਸਰਕਾਰ ਜਿਹੜੀ ਸੀ ਉਹ ਸਟਰਗਲ ਕਰ ਰਹੀ ਸੀ।
ਹੂੰ ਜੀ। ਹੂੰ
ਪਰ ਮੈਨੂੰ ਲੱਗਦਾ ਜਿਸ ਤਰ੍ਹਾਂ ਟਰੰਪ ਨੇ you know ਕੀਤਾ ਬਈ ਮੈਂ ਇਕਵੰਜਵੀਂ ਸਟੇਟ ਬਣਾ ਦਾਂਗਾ, ਮੈਨੂੰ ਲੱਗਦਾ ਤਰੂਦੋ ਸਰਕਾਰ ਕੋਲ ਇੱਕ ਏਜੰਡਾ ਆ ਗਿਆ।
ਜੀ ਹੂੰ ਹੂੰ
ਹੁਣ ਜੇ ਜਿਸ ਤਰ੍ਹਾਂ ਮੈਂ ਹੁਣੇ ਕਿਹਾ ਵੀ ਫਲੈਗ ਡੇ ਤੇ ਬਹੁਤ ਝੰਡੇ ਵਿਕੇ, ਉਹ ਇੱਕ ਸੈਂਟੀਮੈਂਟ ਆ।
ਜੀ
ਹੁਣ ਤਰੂਦੋ ਨੇ ਕਹਿਣਾ ਸ਼ੁਰੂ ਕਰਤਾ ਕਿ ਸਾਡਾ ਕੰਟਰੀ ਖਤਰੇ 'ਚ ਹੈ।
ਹੂੰ
ਹੁਣ ਤਰੂਦੋ ਜਾ ਕੇ ਇੰਗਲੈਂਡ ਦੇ ਰਾਜੇ ਨੂੰ ਵੀ ਮਿਲ ਰਿਹਾ, ਠੀਕ ਹੈ ਜੀ, ਉਹਨੂੰ ਦੱਸਣ ਲਈ ਵੀ ਅਸੀਂ ਟਰੰਪ ਦੀ ਪੋਸਚਰਿੰਗ ਤੋਂ ਹੈਰਾਨ ਆ।
ਜੀ ਬਿਲਕੁਲ।
ਸੋ ਕਿਸ ਤਰ੍ਹਾਂ ਇਹ ਮੁੱਦਾ ਕਿੰਨਾ ਕੁ ਸਕਸੈਸਫੁਲ ਹੁੰਦਾ, ਆਪੋਜੀਸ਼ਨ ਇਹਨੂੰ ਕਿਸ ਤਰ੍ਹਾਂ ਦੇਖਦੀ ਹੈ ਜਾਂ ਤਰੂਦੋ ਹੋਣੀ ਇਹਨੂੰ ਕਿੱਦਾਂ ਸੈਲ ਕਰਦੇ ਨੇ।
ਹੂੰ
ਦੇਖੋ, politics is all about narrative and sentiments, and it is very difficult till the last moment to predict what is going to happen. ਉਹ ਕਹਿੰਦੇ ਨੇ till the last vote is counted, nothing can be said. So October ਦੇ ਵਿੱਚ ਕੀ ਹੁੰਦਾ ਕੀ ਨਹੀਂ, ਅਕਤੂਬਰ ਹੱਲੇ ਛੇ ਮਹੀਨੇ ਦੂਰ ਹੈ ਆਪਣੇ ਤੋਂ, ਤੇ ਛੇ ਮਹੀਨੇ ਪੋਲਿਟਿਕਸ ਦੇ ਵਿੱਚ ਬੜਾ ਲੰਬਾ ਸਮਾਂ ਹੁੰਦਾ।
ਹੂੰ ਜੀ ਹੂੰ ਸਰ, ਆਸਟ੍ਰੇਲੀਆ ਦੇ ਵਿੱਚ ਵੀ ਨਾ ਸਤਾਰਾਂ ਹਜ਼ਾਰ ਜਿਹੜੇ ਵੀਜ਼ਾ ਨੇ ਉਹ ਐਕਸਪਾਇਰ ਹੋ ਰਹੇ ਨੇ ਸਟੂਡੈਂਟਸ ਦੇ। ਤੁਹਾਨੂੰ ਲੱਗਦਾ ਵੀ ਇਹ ਜਿਹੜਾ ਆਸਟ੍ਰੇਲੀਆ ਉਹ ਵੀ ਡੈਪੂਟੇਸ਼ਨ ਵੱਲ ਆਪਣੇ ਕਦਮ ਵਧਾਊਗਾ?
ਆਸਟ੍ਰੇਲੀਆ ਹਮੇਸ਼ਾ ਬੜਾ ਸਟ੍ਰਿੰਜੈਂਟ ਮੁਲਕ ਰਿਹਾ।
ਹੂੰ
ਆਸਟ੍ਰੇਲੀਆ ਨੇ ਜੇ ਸਟੂਡੈਂਟ ਲਗਾਏ ਵੀ ਸੀਗੇ ਤਾਂ ਬਹੁਤ, ਤੁਸੀਂ ਜੇ ਦੇਖੋ ਤਾਂ ਅੱਜ ਤੋਂ ਦਸ ਕੁ ਸਾਲ ਪਹਿਲਾਂ ਆਪਣਾ ਹਜ਼ਾਰਾਂ ਸਟੂਡੈਂਟ ਆਸਟ੍ਰੇਲੀਆ ਤੋਂ ਵਾਪਸ ਆਇਆ ਸੀ।
ਜੀ ਹੂੰ
ਆਸਟ੍ਰੇਲੀਆ ਬਹੁਤ ਸਖਤ ਮੁਲਕ ਹੈ। ਅੱਜ ਵੀ ਪੀਆਰ ਲੈਣੀ ਸਟੂਡੈਂਟ ਵੀਜ਼ੇ ਤੇ ਜਾ ਕੇ ਸਭ ਤੋਂ ਔਖੀ ਆਸਟ੍ਰੇਲੀਆ ਦੇ ਵਿੱਚ ਹੈ।
ਜੀ
ਆਸਟ੍ਰੇਲੀਆ ਨੇ ਝੂਠੇ ਕਾਗਜ਼, ਈਵਨ ਮਾਈਨਰ ਅਫੈਂਸਸ, ਕੋਈ ਛੋਟਾ ਜਿਹਾ ਅਫੈਂਸ ਆ ਤੁਹਾਡਾ, ਰਾਈਟ, ਉਹਨੂੰ ਵੀ ਬੜਾ ਸੀਰੀਅਸਲੀ ਲਿੱਤਾ ਹੋਇਆ, ਰਾਈਟ।
ਹੂੰ
ਤੇ ਆਸਟ੍ਰੇਲੀਆ ਦੇ ਵਿੱਚ ਮਿਸਰਿਪਰੈਜ਼ੈਂਟੇਸ਼ਨ ਆਫ ਫੈਕਟਸ, ਜੇ ਤੁਹਾਡਾ ਕੋਈ ਤੁਸੀਂ ਕਿਸੇ ਟਾਈਮ ਵੀ ਐਪਲੀਕੇਸ਼ਨ ਲਾਈ ਸੀਗੀ, ਉਸ 'ਚ ਕੋਈ ਝੂਠ ਬੋਲਿਆ ਤਾਂ ਉਹ ਇਹਨੂੰ ਬੜਾ ਸੀਰੀਅਸਲੀ ਲੈ ਰਹੇ ਨੇ ਤੇ ਉਹਨਾਂ ਕੋਲ ਟੈਕਨੋਲੋਜੀ ਹੈਗੀ ਆ ਟੂ ਅਸੈਸ। ਸੋ ਮੈਨੂੰ ਆਸਟ੍ਰੇਲੀਆ ਵੱਲੋਂ ਥੋੜ੍ਹੀ ਜ਼ਿਆਦਾ ਫਿਕਰ ਹੈ ਕਿਉਂਕਿ ਉਹ ਉਹਦਾ ਟਰੈਕ ਰਿਕਾਰਡ ਸਖਤੀ ਦਾ ਕੈਨੇਡਾ ਨਾਲੋਂ ਜ਼ਿਆਦਾ ਹੈ ਜਾਂ ਡੀਪੋਰਟੇਸ਼ਨਸ ਦਾ ਜ਼ਿਆਦਾ। ਸੋ ਮੈਨੂੰ ਆਸਟ੍ਰੇਲੀਆ ਵੱਲੋਂ ਖਬਰ ਜ਼ਿਆਦਾ ਮਾੜੀ ਲੱਗਦੀ ਹੈ।
ਸਰ, ਆਸਟ੍ਰੇਲੀਆ ਦੇ ਵਿੱਚ ਪਚੱਤਰ ਹਜ਼ਾਰ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣਗੇ, ਬਹੁਤ ਵੱਡੀ ਸੰਖਿਆ 'ਚ ਨੇ। ਤੁਸੀਂ ਕਿਵੇਂ ਦੇਖਦੇ ਹੋ?
ਜਿੰਨੀ ਦੇਰ ਉਹਨਾਂ ਕੋਲ ਨਹੀਂ ਐਵਨਿਊਜ਼ ਹੈ, ਉਹਨਾਂ ਨੂੰ ਲੱਭਣੇ ਚਾਹੀਦੇ ਐਵਨਿਊਜ਼, ਨਹੀਂ ਤਾਂ ਆਸਟ੍ਰੇਲੀਆ ਤਾਂ ਬਹੁਤ ਸਟ੍ਰਿੰਜੈਂਟ ਕੰਟਰੀ ਹੈ। ਆਸਟ੍ਰੇਲੀਆ ਈਵਨ ਜਿਹਨੂੰ ਆਪਾਂ ਕਨਵੀਨੀਅੰਸ ਮੈਰਿਜ ਕਹਿੰਦੇ ਆ, ਉਹਦੇ ਤੇ ਵੀ ਬਹੁਤ ਜ਼ਿਆਦਾ ਐਵੀਡੈਂਸਸ ਮੰਗਦਾ ਲਿਵਿੰਗ ਟੂਗੇਦਰ ਦੇ।
ਹੂੰ
ਆਸਟ੍ਰੇਲੀਆ ਤੋਂ ਸਟ੍ਰਿੰਜੈਂਟ ਇਮੀਗ੍ਰੇਸ਼ਨ ਪਾਲਿਸੀਜ਼ ਕਿਸੇ ਦੀ ਨਹੀਂ। ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ, ਜਾਂ ਤਾਂ ਉਹਨਾਂ ਨੂੰ ਜੇ ਉਹ ਸਟੱਡੀ ਲੈ ਸਕਦੇ ਆ ਸਟੱਡੀ ਲੈਣ, ਨਹੀਂ ਤਾਂ ਵਰਕ ਪਰਮਿਟ ਆਪਣਾ ਹੋਰ ਲੈ ਕੇ ਰਹਿਣ, ਲੀਗਲੀ ਰਹਿਣ। ਆਸਟ੍ਰੇਲੀਆ 'ਚ ਇਲੀਗਲ ਦਾ ਬਹੁਤ ਔਖਾ ਟਾਈਮ ਹੁੰਦਾ।
ਸਰ, ਇਲਜ਼ਾਮ ਲਗਾਇਆ ਜਾ ਰਿਹਾ ਵੀ ਕੈਨੇਡੀਅਨ ਕੈਨੇਡਾ ਦੀਆਂ ਜਿਹੜੀਆਂ ਪ੍ਰੋਵਿੰਸਿਸ ਨੇ, ਉਹਨਾਂ 'ਚ ਆਪਸ 'ਚ ਯੂਨਿਟੀ ਨਹੀਂ ਹੈਗੀ ਤੇ ਯੂਨਿਟੀ ਨਾ ਹੋਣ ਕਰਕੇ ਉੱਥੋਂ ਦਾ ਜਿਹੜਾ ਸਟੂਡੈਂਟਸ ਨੇ ਜਾਂ ਵਰਕ ਫੋਰਸ ਆ, ਵਰਕ ਲੇਬਰ ਆ, ਉਹ ਫੇਸ ਕਰ ਰਹੀ ਆ। ਤੁਸੀਂ ਕਿਵੇਂ ਦੇਖਦੇ ਹੋ, ਯੂਨਿਟੀ ਕਿਉਂ ਨਹੀਂ ਤੇ ਇਹਦੇ ਨੁਕਸਾਨ ਕੀ ਨੇ ਸਾਡੇ ਸਟੂਡੈਂਟਸ ਤੇ?
ਦੇਖੋ, ਇੱਕ ਕੰਟਰੀ 'ਚ ਵੀ ਨਾ ਅੱਡ ਅੱਡ ਪ੍ਰੋਵਿੰਸਸ ਹੁੰਦੀਆਂ। ਹੁਣ ਹਿੰਦੁਸਤਾਨ 'ਚ ਕਿੰਨੀਆਂ ਸਟੇਟਸ ਹੈ, ਆਪਣੀ ਪੰਜਾਬ ਦੀ ਕਿੰਨੀਆਂ ਕੰਟਰੀਆਂ, ਕਿੰਨੀਆਂ ਸਟੇਟਸ ਨਾਲ ਯੂਨਿਟੀ ਹੈ।
ਜੀ।
ਸੋ ਯੂਨਿਟੀ ਸਟੇਟਸ ਦੀ ਵਿੱਚ ਕੋਈ ਮੈਂ ਲੰਬੀ ਚੌੜੀ ਮੈਂ ਕੋਈ ਜ਼ਰੂਰਤ ਨਹੀਂ ਸਮਝਦਾ, ਰਾਈਟ?
ਹੂੰ ਜੀ।
ਆਪਾਂ ਹੁਣ ਪਰਿਵਾਰ ਹੈ, ਪਰਿਵਾਰ ਦੇ ਆਪਣੇ ਪੰਜ ਸਦੱਸਿਆ ਹੁੰਦੇ ਨੇ ਜਾਂ ਦਸ ਹੁੰਦੇ ਨੇ ਜਾਂ ਅੱਠ ਹੁੰਦੇ, ਭੈਣ ਭਰਾ ਹੁੰਦੇ ਆਪਾਂ।
ਹੂੰ
ਆਪਣੀ ਸਾਰਿਆਂ ਨਾਲ ਸੁਰ ਨਹੀਂ ਰਲਦੀ ਹੁੰਦੀ ਹਰ ਜਗ੍ਹਾ ਤੇ।
ਜੀ।
ਕਿਸੇ ਭਰਾ ਨਾਲ ਵੱਧ ਹੁੰਦੀ, ਕਿਸੇ ਨਾਲ ਘੱਟ ਹੁੰਦੀ, ਕਿਸੇ ਭੈਣ ਨਾਲ ਵੱਧ ਹੁੰਦੀ ਹੈ। ਸੋ ਕਮਿੰਗ ਬੈਕ, ਸਾਰੇ ਪ੍ਰੋਵਿੰਸਸ ਇੱਕ ਸਟੇ ਇੱਕ ਲੈਵਲ ਤੇ ਹੋਣ, ਇੱਕ ਜਿਹਾ ਸੋਚਦੇ ਹੋਣ, ਨਹੀਂ ਹੋ ਸਕਦਾ।
ਹੂੰ
ਹੁਣ ਕਿਊਬੈਕ ਹੈ, ਉਹਨਾਂ ਦੀ ਲੈਂਗੁਏਜ ਹੀ ਵੱਖਰੀ ਹੈ।
ਹੂੰ ਜੀ।
ਓਨਟਾਰੀਓ ਵੱਖਰਾ ਹੈ।
ਹੂੰ
ਓਨਟਾਰੀਓ ਤੋਂ ਜੇ ਆਪਾਂ ਸਸਕੈਚੁਅਨ ਚੱਲ ਜਾਂਗੇ, ਉਹਨਾਂ ਦੀ ਆਪਣੀਆਂ ਰਿਐਲਿਟੀਜ਼ ਵੱਖਰੀਆਂ, ਉਹਨਾਂ ਦੇ ਚੈਲੰਜਸ ਵੱਖਰੇ ਨੇ, ਉਹਨਾਂ ਦਾ ਪੋਲਿਟਿਕਸ ਵੱਖਰਾ। ਸੋ ਕਮਿੰਗ ਬੈਕ, ਇਦਾਂ ਹੀ ਹੁਣ ਮਤਲਬ ਹਰ ਪ੍ਰੋਵਿੰਸ ਦਾ ਪੋਲਿਟਿਕਸ, ਉਹਦੇ ਉਹਦੀਆਂ ਸਟੇਜਸ ਆਫ ਐਵੋਲੂਸ਼ਨ ਜਾਂ ਡਿਵੈਲਪਮੈਂਟ ਵੱਖਰੀਆਂ ਨੇ, ਸੋ ਉਹਦੇ ਚੈਲੰਜਸ ਵੱਖਰੇ ਨੇ, ਪੋਲਿਟਿਕਸ ਵੱਖਰਾ ਹੋਊਗਾ।
ਹੂੰ ਜੀ।
ਸੋ ਪ੍ਰੋਵਿੰਸਸ ਦਾ ਆਪਸ ਦੇ ਵਿੱਚ ਕੋਈ ਇੰਨਾ ਵੱਡਾ ਤਾਲਮੇਲ ਹੋਣਾ ਕੋਈ ਜ਼ਰੂਰੀ ਚੀਜ਼ ਨਹੀਂ ਹੈ।
ਹੂੰ
ਹੁਣ ਆਪਾਂ ਹਿੰਦੁਸਤਾਨ ਦੇਖ ਲਈਏ, ਯੂਪੀ ਆਪਣਾ ਹੈਗਾ ਤੇ ਉਧਰੋਂ ਆਪਣੇ ਤਾਮਿਲਨਾਡੂ, ਮਹਾਰਾਸ਼ਟਰ।
ਹੂੰ
ਤਾਮਿਲਨਾਡੂ, ਮਹਾਰਾਸ਼ਟਰ ਬੜੇ ਪ੍ਰੋਗਰੈਸਿਵ ਸਟੇਟਸ ਨੇ, ਪਰ ਯੂਪੀ, ਬਿਹਾਰ ਜਿਹੜੇ ਨੇ, ਇਹਨਾਂ ਨੂੰ ਆਪਾਂ ਪਿਛੜੇ ਹੋਏ ਕਹਿੰਦੇ ਆ, ਰਾਈਟ?
ਬਿਲਕੁਲ ਜੀ। ਹੂੰ
ਸੋ ਇਹਨਾਂ ਦੇ ਵਿੱਚ ਆਪਸ 'ਚ ਕਿੰਨੀ ਕੁ ਤਾਲਮੇਲ ਹੈ, ਕੋਈ ਖਾਸ ਨਹੀਂ ਹੈ।
ਜੀ। ਸਰ, ਪੰਜਾਬੀ ਟ੍ਰਿਬਿਊਨ 'ਚ ਤੇ ਦਾ ਟ੍ਰਿਬਿਊਨ 'ਚ ਇੱਕ ਨਿਊਜ਼ ਪਬਲਿਸ਼ ਹੁੰਦੀ ਆ, ਰਿਪੋਰਟ ਪਬਲਿਸ਼ ਹੁੰਦੀ ਆ, ਉਸ ਵਿੱਚ ਕਿਹਾ ਗਿਆ ਵੀ ਪੰਜਾਬੀਆਂ ਦਾ ਰੁਖ ਆ ਜਿਹੜਾ ਵੈਸਟਰਨ ਕੰਟਰੀ ਵੱਲ ਜਾਂ ਕੈਨੇਡਾ ਵੱਲ ਘੱਟ ਹੋ ਗਿਆ, ਉਹਨਾਂ ਨੇ ਪਾਸਪੋਰਟ ਬਣਾਉਣਾ ਬੰਦ ਕਰਤੇ। ਜਿਵੇਂ ਦੇਖਿਆ ਜਾ ਰਿਹਾ ਵੀ ਆਈਲੈਟਸ ਸੈਂਟਰ ਵੀ ਬੰਦ ਪਏ ਨੇ ਤੇ ਕਾਲਜ ਫਿਰ ਦੁਬਾਰਾ ਤੋਂ ਭਰਨੇ ਸਟਾਰਟ ਹੋ ਗਏ। ਦੋ ਹਜ਼ਾਰ ਤੇਈ ਦੇ ਵਿੱਚ ਬਾਰਾਂ ਲੱਖ ਲੋਕਾਂ ਨੇ ਪਾਸਪੋਰਟ ਬਣਵਾਏ ਸੀ, ਹੁਣ ਘੱਟ ਕੇ ਦੋ ਹਜ਼ਾਰ ਚੌਵੀ 'ਚੋਂ ਸਿਰਫ ਦਸ ਲੱਖ ਜਾਂ ਸਾਢੇ ਦਸ ਲੱਖ ਦੇ ਕਰੀਬ ਆ ਗਏ। ਤੁਸੀਂ ਕਿਵੇਂ ਦੇਖਦੇ ਹੋ ਵੀ ਪੰਜਾਬੀ ਹੁਣ ਬਦਲ ਗਏ ਨੇ, ਉਹ ਪਸੰਦ ਨਹੀਂ ਕਰ ਰਹੇ ਬਾਹਰ ਜਾਣਾ?
ਨਹੀਂ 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 ਪਸੰਦ ਨਹੀਂ ਕਰਦੇ ਜੀ। ਜਦੋਂ ਆਪਣਾ ਵਾਤਾਵਰਨ ਹੀ ਔਖਾ ਹੋ ਗਿਆ।
ਜੀ।
ਜਿੱਥੇ ਆਪਾਂ ਹੁਣ ਜਿਹੜੇ ਬੱਚੇ ਗਏ ਆ ਕੈਨੇਡਾ 'ਚ, ਜਿਵੇਂ ਆਪਾਂ ਗੱਲ ਕੀਤੀ ਵਰਕ ਪਰਮਿਟ ਐਕਸਪਾਇਰ ਹੋ ਰਹੀ ਜਾਂ ਵਰਕ ਪਰਮਿਟ ਰੀਨਿਊ ਨਹੀਂ ਹੋਣੇ, ਆਪਾਂ ਆਸਟ੍ਰੇਲੀਆ ਦੀ ਗੱਲ ਕਰ ਰਹੇ ਹਾਂ ਵੀ ਜਿਹੜੇ ਵਰਕ ਪਰਮਿਟ ਹੈ ਉਹਨਾਂ ਦੇ ਕੈਂਸਲ ਹੋ ਰਹੇ।
ਹੂੰ
ਇੱਕ ਜਿਸ ਤਰ੍ਹਾਂ ਸਟੂਡੈਂਟ ਵੀਜ਼ਾ ਸੀਗਾ, ਤੁਸੀਂ ਗੱਲ ਕੀਤੀ ਆਇਲਸ ਸੈਂਟਰ ਬੰਦ ਹੋ ਗਏ। ਹੁਣ ਜਿਹੜਾ ਅੰਡਰਗ੍ਰੈਡ ਜਿਵੇਂ ਕੈਨੇਡਾ ਨੇ
ਜੀ। ਜੀ।
ਪਲੱਸ ਟੂ ਤੋਂ ਬਾਅਦ ਕਈ ਕੋਰਸਸ ਦੇ ਵਿੱਚ ਵਰਕ ਪਰਮਿਟ ਹੀ ਬੰਦ ਕਰਤਾ।
ਹੂੰ
ਹੁਣ ਜਿਹੜਾ ਬੱਚਾ ਉਹ ਜਾ ਹੀ ਨਹੀਂ ਰਿਹਾ ਉੱਥੇ, ਜਿਹੜਾ ਬੱਚਾ ਸੋਚ ਰਿਹਾ ਹੁਣ ਮੈਂ ਗ੍ਰੈਜੂਏਸ਼ਨ ਇੰਡੀਆ 'ਚ ਕਰਾਂ, ਜਿਵੇਂ ਤੁਸੀਂ ਰਾਈਟਲੀ ਕਿਹਾ ਇੰਡੀਆ 'ਚ ਕਾਲਜ ਭਰਨੇ ਸ਼ੁਰੂ ਹੋ ਗਏ।
ਜੀ।
ਹੁਣ ਜਿਹੜੇ ਬੱਚੇ ਨੇ ਜਾਣਾ ਹੀ ਤਿੰਨ ਚਾਰ ਸਾਲ ਬਾਅਦ ਹੈ, ਉਹ ਅੱਜ ਪਾਸਪੋਰਟ ਕਿਉਂ ਬਣਵਾਊਗਾ? ਉਹ ਦੋ ਸਾਲ ਬਾਅਦ ਬਣਵਾ ਲੂਗਾ।
ਹੂੰ ਜੀ।
ਸੋ ਇਹ ਇੱਕ ਨੈਚੁਰਲ ਚੀਜ਼ ਹੈ, ਜੇ ਪਾਸਪੋਰਟ ਘਟੇ ਹੈ।
ਤਾਂ ਵੀ ਸ਼ਾਇਦ ਬੰਦ ਕਰ ਰਹੇ ਨੇ ਵੀ ਉੱਥੇ ਮਹਿੰਗਾਈ ਜ਼ਿਆਦਾ ਆ, ਜੌਬਸ ਨਹੀਂ ਹੈਗੀਆਂ, ਪੀਆਰ ਨਹੀਂ ਮਿਲ ਰਹੀ, ਪਰਮਿਟ ਨਹੀਂ ਮਿਲ ਰਿਹਾ।
ਬਿਲਕੁਲ ਠੀਕ ਹੈ। ਹਾਂਜੀ, ਸਾਰੇ ਕਾਰਨ ਹੈ ਜੀ।
ਜੀ।
ਪਹਿਲਾਂ ਤਾਂ ਆਪਾਂ ਜਦੋਂ ਵੀ ਜਾਂਦੇ ਆ, ਆਪਣਾ ਲੌਂਗ ਟਰਮ ਗੋਲ ਤਾਂ ਸੈਟਲਮੈਂਟ ਹੈ।
ਹੂੰ
ਜੇ ਤੁਸੀਂ, ਮੈਂ ਥੋੜਾ ਜਿਹਾ ਇਸ ਬਾਰੇ ਨਾ ਸਟੂਡੈਂਟ ਵੀਜ਼ੇ ਬਾਰੇ ਕਹਿਣਾ ਚਾਹੁੰਦਾ।
ਜੀ।
ਆਪਣੇ ਪੰਜਾਬ ਤੋਂ ਮਾਈਗ੍ਰੇਸ਼ਨ ਗੋਰਿਆਂ ਦੇ ਟਾਈਮ ਤੋਂ ਹੋ ਰਹੀ ਹੈ।
ਹੂੰ ਬਿਲਕੁਲ।
ਠੀਕ ਹੈ ਜੀ। ਉੱਨੀਵੀਂ ਸਦੀ ਦੇ ਵਿੱਚ ਆਪਣੇ ਪੰਜਾਬੀ ਯੂ ਐਸ ਏ ਪਹੁੰਚ ਗਏ, ਕੈਨੇਡਾ ਪਹੁੰਚ ਗਏ, ਆਸਟ੍ਰੇਲੀਆ ਪਹੁੰਚ ਗਏ।
ਹੂੰ
ਅੱਛਾ, ਕੀਨੀਆ ਵਰਗੀ ਕੰਟਰੀ 'ਚ ਪਹੁੰਚ ਗਏ ਜਿੱਥੇ ਗੋਰੇ ਸੀਗੇ।
ਹੂੰ ਜੀ।
ਇਹ ਤਾਂ ਫੇਜ਼ ਸੀਗਾ ਇੱਕ ਮਾਈਗ੍ਰੇਸ਼ਨ ਦਾ। ਜੇ ਤੁਸੀਂ ਦੇਖੋ ਤਾਂ ਆਪਣੀ ਗਦਰ ਮੂਵਮੈਂਟ ਉਹ ਯੂ ਐਸ ਏ ਤੋਂ ਚੱਲੀ ਸੀ।
ਹੂੰ
ਕਿਹੜੀ ਸੰਨ ਚ? ਉੱਨੀ ਸੌ ਬਾਰਾਂ ਤੇਰਾਂ ਚ, ਠੀਕ ਹੈ ਜੀ, ਜੋ ਮੇਰਾ ਧਿਆਨ ਹੈ।
ਜੀ। ਹੂੰ
ਸੋ ਮਤਲਬ ਉੱਨੀ ਸੌ ਵੀਹ ਤੋਂ ਪਹਿਲਾਂ ਚੱਲੀ ਸੀ।
ਹੂੰ
ਸੋ ਆਪਣੀ ਗਦਰ ਮੂਵਮੈਂਟ ਤਾਂ ਚੱਲੀ ਸੀ ਕਿਉਂਕਿ ਆਪਣੇ ਉੱਥੇ ਬੰਦੇ ਪਹੁੰਚ ਗਏ ਸੀ।
ਬਿਲਕੁਲ।
ਸੋ ਮਾਈਗ੍ਰੇਸ਼ਨ ਜਿਹੜੀ ਆ ਪੰਜਾਬ ਤੋਂ ਹੁੰਦੀ ਆਈ ਹੈ।
ਜੀ।
ਹੁਣ ਜਦੋਂ ਬ੍ਰਿਟਿਸ਼ਰਸ ਆਪਣੀਆਂ ਕਾਲੋਨੀਜ਼ ਦੇ ਵਿੱਚ ਸਾਨੂੰ ਲੈ ਗਏ, ਚਾਹੇ ਅਫਰੀਕਾ ਹੈ, ਚਾਹੇ ਫਿਜੀ ਹੈ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ, ਅਸੀਂ ਫੇਰ ਉੱਥੇ ਰਹਿ ਗਏ।
ਹੂੰ
ਜਦੋਂ ਅਫਰੀਕਾ ਦੇ ਵਿੱਚ ਐਂਟੀ ਬ੍ਰਿਟਿਸ਼ ਪਾਲਿਸੀਜ਼ ਆਈਆਂ ਤਾਂ ਇੰਡੀਅਨਸ ਨੂੰ ਉਹ ਆਪਣੇ ਨਾਲ ਯੂਕੇ 'ਚ ਲੈ ਗਏ, ਕਿਉਂਕਿ ਉਹਨਾਂ ਦੀ ਬੜੀ ਵੱਡੀ ਇੱਕ ਵਰਕ ਫੋਰਸ ਵਰਲਡ ਵਾਰ ਟੂ 'ਚ ਮਰ ਗਈ ਸੀ।
ਬਿਲਕੁਲ। ਹੂੰ ਜੀ।
ਜਿਹੜੇ ਉਹਨਾਂ ਦੇ ਜਵਾਨ ਸੀ ਉਹ ਵਰਲਡ ਵਾਰ ਟੂ 'ਚ ਮਰ ਗਏ ਸੀ।
ਹੂੰ
ਸੋ ਸਭ ਤੋਂ ਪਹਿਲਾਂ ਸਾਡੇ ਕੋਲੋਂ ਇੰਗਲੈਂਡ ਸਾਨੂੰ ਲੈ ਕੇ ਗਿਆ।
ਜੀ।
ਅੱਛਾ, ਇੱਥੋਂ ਕਿੱਥੋਂ ਗਏ? ਇੱਥੋਂ ਗਏ ਦੁਆਬੇ 'ਚੋਂ, ਜਿੱਥੇ ਲੈਂਡ ਹੋਲਡਿੰਗ ਘੱਟ ਸੀ।
ਹੂੰ ਬਿਲਕੁਲ।
ਠੀਕ ਹੈ ਜੀ। ਜਦੋਂ ਆਪਣਾ ਬੰਦਾ ਉੱਥੇ ਪਹੁੰਚਿਆ, ਉਹ ਖੁਸ਼ਹਾਲ ਹੋਇਆ, ਉਹਨੇ ਮੋਟੀਵੇਟ ਕੀਤਾ। ਫਿਰ ਆਪਣਾ ਜੇ ਆਪਾਂ ਦੇਖੀਏ ਤਾਂ ਸਿਕਸਟੀਜ਼ ਸੈਵਨਟੀਜ਼ ਦੇ ਵਿੱਚ ਇੰਗਲੈਂਡ ਆਪਣਾ ਪ੍ਰੈਫਰਡ ਡੈਸਟੀਨੇਸ਼ਨ ਸੀ, ਫਿਰ ਕੈਨੇਡਾ ਸ਼ੁਰੂ ਹੋਇਆ।
ਜੀ। ਹੂੰ
ਪਰ ਪੰਜਾਬ 'ਚ ਜਦੋਂ ਅੱਤਵਾਦ ਸ਼ੁਰੂ ਹੋਇਆ ਤਾਂ ਵੀ ਮਾਈਗ੍ਰੇਸ਼ਨ ਇੱਥੋਂ ਸ਼ੁਰੂ ਹੋਈ, ਰਾਈਟ?
ਹੂੰ
ਹੁਣ ਜੇ ਤੁਸੀਂ ਦੇਖੋਗੇ ਤਾਂ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਨਹੀਂ, ਮੈਂ ਇੱਕ ਜਦੋਂ ਨਿਊਜ਼ੀਲੈਂਡ ਪਹੁੰਚਿਆ ਤਾਂ ਮੈਨੂੰ ਪਤਾ ਲੱਗਿਆ ਵੀ ਉੱਥੇ ਆਉਣ ਦਾ ਮੇਰੇ ਤੋਂ ਪਹਿਲਾਂ ਜਿਹੜੇ ਦਸ ਪੰਦਰਾਂ ਸਾਲ ਲੋਕੀ ਆਏ ਸੀਗੇ, ਉਹ ਕੀ ਕਰਦੇ ਸੀਗੇ, ਏਜੰਟ ਉਹਨਾਂ ਨੂੰ ਫਿਜੀ ਦੀ ਟਿਕਟ ਬੁੱਕ ਕਰਾ ਦਿੰਦਾ ਸੀ ਤੇ ਉਹ ਉਤਰਦੇ ਸੀਗੇ ਮੈਲਬਨ
ਹੂੰ ਓਕੇ ਜੀ।
ਟ੍ਰਾਂਜ਼ਿਟ ਵੀਜ਼ੇ ਤੇ।
ਹੂੰ
ਠੀਕ ਹੈ ਜੀ। ਤੇ ਮੈਲਬਨ ਤੋਂ ਮੁੜ ਕੇ ਜਹਾਜ਼ ਨਹੀਂ ਸੀ ਚੜ੍ਹਦੇ। ਸੋ ਇੱਕ ਰੂਟ ਸੀਗਾ, ਉਹ ਮਾਈਗ੍ਰੇਸ਼ਨ ਦਾ ਰੂਟ ਸੀ, ਰਾਈਟ?
ਹੂੰ ਜੀ।
ਇਹ ਮੈਂ ਗੱਲਾਂ ਕਰ ਰਿਹਾ ਏਟੀਜ਼ ਦੀਆਂ।
ਹਾਂ।
ਉਸ ਤੋਂ ਬਾਅਦ ਆਸਟ੍ਰੇਲੀਆ ਵਾਲਿਆਂ ਨੇ ਸਖਤੀ ਕੀਤੀ, ਫਿਰ ਆਪਣੇ ਜਹਾਜ਼ ਆਕਲੈਂਡ ਉਤਰਨ ਲੱਗ ਗਏ। ਜਾਣਾ ਫਿਜੀ ਹੋਈ ਆ, ਪਰ ਕੋਈ ਆਪਣਾ ਟੂਰਿਸਟ ਨਹੀਂ ਸੀਗਾ, ਆਪਣਾ ਸਾਰਾ ਹੀ ਮਾਈਗ੍ਰੈਂਟ ਸੀ।
ਜੀ।
ਪੰਜਾਬ 'ਚੋਂ ਮਾਈਗ੍ਰੇਸ਼ਨ ਹੁੰਦੀ ਆਈ ਹੈ। ਅੱਛਾ, ਕੱਲਾ ਪੰਜਾਬ ਨਹੀਂ, ਦੁਨੀਆ 'ਚ ਹੁੰਦੀ ਆਈ ਹੈ।
ਹੂੰ ਜੀ।
ਅਫਰੀਕਾ 'ਚ ਹੁੰਦੀ ਆ। ਆਸਟ੍ਰੇਲੀਆ ਦੇ ਵਿੱਚ ਬੋਟ ਪੀਪਲ ਕਹਿੰਦੇ, ਲੋਕੀ ਕਿਸ਼ਤੀਆਂ ਤੇ ਚੜ੍ਹ ਚੜ੍ਹ ਕੇ ਸਮੁੰਦਰ ਦੇ ਵਿੱਚ ਟੱਬਰਾਂ ਸਮੇਤ ਜਾਂਦੇ ਆ। ਇਹ ਕਿਉਂ ਹੈ? ਸੱਚਾਈ ਹੈ, ਡਿਵੈਲਪਿੰਗ ਵਰਲਡ ਦੀ ਸੱਚਾਈ ਹੈ ਕਿ ਸਾਡੇ ਡਿਵੈਲਪਿੰਗ ਵਰਲਡ ਦੇ ਵਿੱਚ, ਚਾਹੇ ਇੰਡੀਆ, ਚਾਹੇ ਅਫਗਾਨਿਸਤਾਨ ਹੈ, ਪਾਕਿਸਤਾਨ ਹੈ, ਅਫਰੀਕਾ, ਠੀਕ ਹੈ ਜੀ, ਇੱਥੇ ਓਪਰਚੁਨਿਟੀਜ਼ ਘੱਟ ਹੈ ਤੇ ਡਿਵੈਲਪ ਵਰਲਡ 'ਚ ਓਪਰਚੁਨਿਟੀਜ਼ ਜ਼ਿਆਦਾ, ਰਾਈਟ?
ਹੂੰ
ਹੁਣ ਮੈਂ ਜੇ ਨਾਈਨਟੀਜ਼ ਤੋਂ ਬਾਅਦ ਦੇਖਾਂ ਤਾਂ ਨਾਈਨਟੀਜ਼ ਤੋਂ ਬਾਅਦ ਵੈਸਟ ਨੂੰ, ਉਹਨਾਂ ਨੂੰ ਬੰਦੇ ਚਾਹੀਦੇ ਆ, ਉਹਨਾਂ ਨੇ ਆਪਣੀ ਸਟੂਡੈਂਟ ਵੀਜ਼ਾ ਤੇ ਇਮੀਗ੍ਰੇਸ਼ਨ ਪਾਲਿਸੀ ਲਿਬਰਲ ਕੀਤੀ।
ਹੂੰ
ਹੁਣ ਮੈਂ ਅਠਾਨਵੇਂ 'ਚ ਮੈਂ ਪੀਆਰ ਲਿੱਤੀ ਨਿਊਜ਼ੀਲੈਂਡ ਦੀ, ਮੈਨੂੰ ਇੱਥੋਂ ਬੈਠਿਆ ਪੀਆਰ ਮਿਲੀ ਸੀ।
ਜੀ।
ਉਹ ਇਸ ਲਈ ਮਿਲੀ ਸੀ ਕਿਉਂਕਿ ਉਹਨਾਂ ਨੂੰ ਪੀਆਰ ਦੀ ਕੈਟਾਗਰੀ ਖੋਲ੍ਹਤੀ।
ਹੂੰ
ਹੁਣ ਜੇ ਮੇਰੇ ਕੋਲ ਪੀਆਰ ਨਾ ਹੁੰਦੀ, ਸ਼ਾਇਦ ਮੈਂ ਵੀ ਫੀਜੀ ਦੀ ਟਿਕਟ ਕਟਾ ਕੇ, ਜੇ ਮੇਰੀ ਜ਼ਰੂਰਤ ਹੁੰਦੀ ਤਾਂ ਸ਼ਾਇਦ ਮੈਂ ਵੀ ਉਸ ਮੈਲਬਨ ਉਤਰਦਾ ਜਾਂ ਆਕਲੈਂਡ ਉਤਰਦਾ। ਸੋ ਜਿਹੜੀ ਇਹ ਸਟੂਡੈਂਟ ਵੀਜ਼ਾ ਤੇ ਪੁਆਇੰਟ ਬੇਸਡ ਇਮੀਗ੍ਰੇਸ਼ਨ ਹੈ, ਇਹਨੇ ਆਪਣੇ ਪੰਜਾਬ ਨੂੰ ਬੜਾ ਐਵੀਨਿਊਜ਼ ਦਿੱਤੇ। ਜੇ ਤੁਹਾਨੂੰ ਯਾਦ ਹੋਏਗਾ, ਇਹ ਅੱਜ ਤਾਂ ਟਰੰਪ ਸਾਹਿਬ ਜਹਾਜ਼ ਭੇਜ ਰਹੇ ਆਪਣੇ, ਡਿਪੋਰਟੇਸ਼ਨ ਹੋ ਰਹੀਆਂ। ਆਪਣੇ ਇੱਥੇ ਭੁੱਲ ਗਏ, ਆਪਣੇ ਮਾਲਟਾ ਟ੍ਰੈਜੇਡੀ ਹੋਈ ਸੀ, ਤਿੰਨ ਸੌ ਪੰਜਾਬੀ ਮਰ ਗਿਆ ਸੀ।
ਹੂੰ ਬਿਲਕੁਲ ਜੀ।
ਹੈ ਨਾ ਜੀ, ਬੋਟ ਦੇ ਵਿੱਚ ਹੀ ਸੀਗਾ।
ਬਿਲਕੁਲ।
ਸੋ ਸਾਡੀ ਡਿਵੈਲਪਡ ਕੰਟਰੀਜ਼ ਦੀ ਮਾਈਗ੍ਰੇਸ਼ਨ ਇੱਕ ਰਿਐਲਿਟੀ ਹੈ, ਕਿਉਂਕਿ ਹਰੇਕ ਦਾ ਦਿਲ ਕਰਦਾ ਮੇਰੀ ਸੁਖਾਵੀਂ ਹੋਵੇ ਜ਼ਿੰਦਗੀ। ਸਾਡੀਆਂ ਸਰਕਾਰਾਂ ਉਨੀ ਜਿੰਨੀ ਪੋਪੂਲੇਸ਼ਨ ਹੈ, ਜਾਂ ਕਰਪਸ਼ਨ ਕਰਕੇ ਜਾਂ ਨੰਬਰਸ ਕਰਕੇ ਓਨੇ ਐਵਨਿਊਜ਼ ਨਹੀਂ ਦੇ ਸਕਦੀਆਂ। ਇਸ ਲਈ ਲੋਕਾਂ ਨੇ ਸਟੂਡੈਂਟ ਵੀਜ਼ਾ ਤੇ ਇਹਦਾ ਜਿਹੜਾ ਪੁਆਇੰਟ ਬੇਸਡ ਆ, ਇਹ ਸਿਸਟਮ ਨੂੰ ਯੂਜ਼ ਕੀਤਾ ਤੇ ਇਹਨੇ ਸਾਨੂੰ ਪੰਜਾਬ ਨੂੰ ਫਾਇਦਾ ਵੀ ਦਿੱਤਾ, ਚਾਹੇ ਉਹਦਾ ਨੁਕਸਾਨ ਵੀ ਹੋਇਆ ਕਿ ਪੰਜਾਬ ਦੇ ਵਿੱਚ ਅੱਜ ਡੈਮੋਗ੍ਰਾਫਿਕ ਇਹ ਹਿਸਾਬ ਹੈ ਡੈਮੋਗ੍ਰਾਫੀ ਦਾ ਕਿ ਕਈ ਪਿੰਡਾਂ 'ਚ ਕਈ ਕਈ ਘਰ ਤਾਲੇ ਲੱਗੇ ਹੋਏ ਨੇ ਤੇ ਪਿੰਡਾਂ 'ਚ ਹੁਣ you know migrants ਆ ਕੇ ਵਸ ਰਹੇ ਆ, ਸੋ ਰਿਪਲੇਸ ਕਰ ਰਹੇ ਆ ਸਾਨੂੰ।
ਸਰ ਤੁਹਾਨੂੰ ਲੱਗਦਾ ਵੀ ਮੋਦੀ ਦੀ ਅਮਰੀਕਾ ਫੇਰੀ ਤੋਂ ਬਾਅਦ ਟਰੰਪ ਨੇ ਆਪਣਾ ਜਿਹੜਾ ਰੁੱਖ ਆ ਉਹ ਨਰਮ ਕਰ ਲਿਆ, ਕਿਉਂਕਿ ਉਸ ਤੋਂ ਬਾਅਦ ਟਰੰਪ ਨੇ ਜਿਹੜੇ ਡੈਪੂਟੇਸ਼ਨ ਸੀ ਉਹ ਬੰਦ ਕਰਤੀ ਕਿਤੇ ਨਾ ਕਿਤੇ?
ਨਹੀਂ, ਮੈਨੂੰ ਇਹ ਨਹੀਂ ਲੱਗਦਾ ਜੀ ਟਰੰਪ ਐਦਾਂ ਸੁਣਨ ਵਾਲਾ। ਮੈਨੂੰ ਲੱਗਦਾ ਉਹਦੇ ਬੜੇ ਫਰੰਟ ਖੁੱਲੇ ਹੋਏ ਆ। ਕਦੀ ਉਹ ਲੜ ਲੈਂਦਾ ਕੈਨੇਡਾ ਨਾਲ, ਕਦੀ ਉਹ ਲੜ ਪੈਂਦਾ ਯੂਕਰੇਨ ਨਾਲ, ਕਦੀ ਉਹ ਆਪਣੇ ਫੈਡਰਲ EMPLOYEEਆਂ ਨੂੰ ਕਹਿ ਦਿੰਦਾ ਤੁਸੀਂ ਤੁਹਾਨੂੰ ਛੇ ਫਰਵਰੀ ਤੱਕ ਟਾਈਮ ਦਿੱਤਾ, ਕਦੀ ਉਹ ਕਹਿੰਦਾ ਹਫਤੇ ਦੀ ਆਪਣੀ ਦਿਓ। ਉਹਦੇ ਬੜੇ ਸਾਰੇ ਫਰੰਟਸ ਖੁੱਲੇ ਹੋਏ ਆ। ਉਹਨੇ ਉਹਨੇ ਦੇਖਣਾ ਵੀ ਕਿਹੜੀ ਮੈਨੂੰ you know statement ਦਾ ਕੀ ਅਸਰ ਹੋ ਰਿਹਾ। ਉਹ ਇੱਕ ਅਨਪ੍ਰੈਡਿਕਟੇਬਲ ਆਦਮੀ ਹੈ। ਜੇ ਕਹਿਣਾ ਨਹੀਂ ਚਾਹੀਦਾ, ਅਮਰੀਕਾ ਦੇ ਲੋਕਾਂ ਨੇ ਚੁਣਿਆ, ਉਹ ਇੱਕ ਕਨਵਿਕਟਡ ਫੈਲਨ ਹੈ।
ਜੀ ਸਰ, ਪੰਜਾਬੀਆਂ ਨੂੰ ਹੁਣ ਵੀਜ਼ਾ ਲਵਾਉਣ ਲਈ ਜਾਂ ਕੈਨੇਡਾ ਅਮਰੀਕਾ ਵਿੱਚ ਜਾਣ ਲਈ ਕੀ ਕੀ ਨਵੇਂ ਚੈਲੰਜਸ ਫੇਸ ਕਰਨੇ ਪੈਣਗੇ?
ਦੇਖੋ, ਇਸ ਵੇਲੇ ਲੀਗਲ ਰੂਟ ਸਾਰੇ ਅਡਾਪਟ ਕਰੋ। ਮੈਂ ਤਾਂ ਹੱਥ ਜੋੜ ਕੇ ਹਰੇਕ ਨੂੰ ਕਹਿਣਾ, ਇਲੀਗਲ ਰੂਟ ਨਾ ਲਵੋ, ਠੀਕ ਹੈ ਜੀ, ਕਿਉਂਕਿ ਇਸ ਵੇਲੇ ਸਾਰੀਆਂ ਸਰਕਾਰਾਂ, ਚਾਹੇ ਆਸਟ੍ਰੇਲੀਆ, ਮੈਂ ਹੁਣ ਵੀ ਮੈਂ ਹੈਰਾਨ ਹੁੰਨਾ, ਫੇਸਬੁੱਕ ਤੇ ਬੜੀ ਵਾਰੀ ਐਡ ਆਉਂਦੀ ਆ, ਕੰਟੈਕਟ ਉਹਨੂੰ ਕਰੋ, ਬਾਰਡਰ ਟੱਪਣ ਨੂੰ ਬੜਾ ਸੇਫ ਤਰੀਕਾ। ਮੈਂ ਮੈਨੂੰ ਅਫਸੋਸ ਹੁੰਦਾ, ਮੈਂ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਵੀ ਕਰਨੀ ਚਾਹੁੰਦਾ, ਕੋਈ ਇਹੋ ਜਿਹੀ ਐਡ ਦੇ You know ਭੁਲੇਖੇ 'ਚ ਨਾ ਪਵੋ, ਠੀਕ ਹੈ ਜੀ? ਤੇ ਕੋਈ ਇਹੋ ਜਿਹੀ ਐਡ ਨੂੰ ਪਿੱਛੇ ਲੱਗ ਕੇ, ਇਹ ਇਲੀਗਲ ਮਾਈਗ੍ਰੇਸ਼ਨ ਦਾ ਕੋਈ ਇਸ ਵੇਲੇ ਟਾਈਮ ਨਹੀਂ ਹੈ।
ਜੀ।
ਸਾਰੇ ਪਾਸੇ ਸਖਤੀ ਹੋਈ ਹੋਈ ਆ, ਕੈਨੇਡਾ 'ਚ ਵੀ ਸਖਤੀ ਹੈ, ਆਸਟ੍ਰੇਲੀਆ ਸਖਤੀ ਹੈ, ਯੂ ਐਸ ਏ ਸਖਤੀ ਹੈ। ਸੋ ਹੱਥ ਜੋੜ ਕੇ ਸਾਰਿਆਂ ਨੂੰ ਇਹ ਲੀਗਲ ਤਰੀਕਾ ਅਪਲਾਈ ਕਰੋ, ਅਡਾਪਟ ਕਰੋ। ਲੀਗਲ ਦੇ ਵਿੱਚ ਕੀ ਹੈ? ਵਰਕ ਵਰਕ ਪਰਮਿਟਸ। ਪਰ ਵਰਕ ਪਰਮਿਟ ਦੇ ਨਾਮ ਤੇ ਵੀ ਪੰਜਾਬ 'ਚ ਇੰਨੀ ਠੱਗੀ ਹੈ, ਕੁਝ ਨਹੀਂ ਕਹਿ ਸਕਦੇ।
ਜੀ। ਬਿਲਕੁਲ।
ਇਹ ਹੁਣ ਤੁਹਾਡੀ ਸੋਝੀ ਹੋਣੀ ਚਾਹੀਦੀ ਹੈ ਵੀ ਜਿਹੜਾ ਤੁਸੀਂ ਬੰਦੇ ਕੋਲ ਵਰਕ ਪਰਮਿਟ ਜਾ ਰਹੇ ਹੋ, ਕੀ ਉਹ ਆਥੋਰਾਈਜ਼ਡ ਹੈ ਵਰਕ ਪਰਮਿਟ ਲਈ, ਉਹ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਰਜਿਸਟਰਡ ਹੈ, ਨਹੀਂ ਹੈ, ਕਿ ਤੁਹਾਨੂੰ ਐਵੇਂ ਭੁਲੇਖਾ ਦੇ ਰਿਹਾ।
ਹੂੰ। ਜੀ।
ਮੈਨੂੰ ਇੰਨੇ ਸਾਲਾਂ 'ਚ ਇੰਨੇ ਬੰਦੇ ਮਿਲਦੇ ਆ ਜੀ, ਜਿਹੜੀਆਂ ਜਿਹੜੀਆਂ ਐਲ ਐਮ I ਲੈ ਕੇ ਆਏ ਨੇ, ਉਹਨੂੰ ਤੁਸੀਂ ਗੂਗਲ ਕਰੋ।
ਜੀ। ਹੂੰ।
ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਮੇਰੇ ਕੋਲ ਚੰਡੀਗੜ੍ਹ ਅੱਜ ਤੋਂ ਦਸ ਸਾਲ ਪਹਿਲਾਂ ਇੱਕ ਸਰਦਾਰ ਸਾਹਿਬ ਰੋਪੜ ਤੋਂ ਸਾਈਕਲ ਤੇ ਆਏ, ਸਾਈਕਲ ਚਲਾ ਕੇ।
ਅੱਛਾ। ਹੂੰ।
ਉਹਨਾਂ ਕੋਲ ਬੱਸ ਦੀ ਟਿਕਟ ਦੇ ਪੈਸੇ ਨਹੀਂ ਸੀ, ਪਰ ਉਹਨਾਂ ਨੇ ਆਪਣੀ ਕੁੜੀ ਨੂੰ ਭੇਜਣਾ ਸੀ।
ਜੀ।
ਮੇਰੇ ਕੋਲ ਆ ਕੇ ਉਹਨਾਂ ਨੇ ਕਿਹਾ, ਉਦੋਂ ਮੈਂ ਵਰਕ ਪਰਮਿਟ ਦਾ ਕੰਮ ਨਹੀਂ ਸੀ ਕਰਦਾ, ਮੈਨੂੰ ਉਹਨਾਂ ਮੈਂ ਸਟੂਡੈਂਟ ਵੀਜ਼ੇ ਦਾ ਕੰਮ ਕਰਦਾ ਸੀ।
ਹੂੰ, ਓਕੇ। ਜੀ।
ਮੈਨੂੰ ਉਹਨਾਂ ਨੇ ਕਿਹਾ ਜੀ ਮੇਰੀ ਕੁੜੀ ਨੇ ਕੈਨੇਡਾ ਜਾਣਾ, ਆਹ ਕੰਪਨੀ ਦੀ ਜੌਬ ਆਫਰ ਹੈ, ਫਲਾਣਾ ਢਿਮਕਾਣਾ, ਸਾਰਾ ਕੁਝ ਮੈਂ ਦਿਖਾਇਆ। ਉਹ ਹੁਣ ਵਿਚਾਰਾ ਜਿਹੜਾ ਬੰਦਾ ਸਾਈਕਲ ਤੇ ਆਇਆ, ਮੈਂ ਉਹਦੇ ਲਈ ਟਾਈਮ ਕੋਈ ਉੱਤੇ ਅਹਿਸਾਨ ਨਹੀਂ ਕੀਤਾ, ਮੇਰੇ ਕੋਲ ਇੱਕ ਟਰਸਟ ਆਇਆ ਸੀ।
ਜੀ।
ਮੈਂ ਉਹਦਾ ਗੂਗਲ ਤੇ ਸਰਚ ਕੀਤੀ, ਜਿਹੜੇ ਕੰਟੈਕਟ ਨੰਬਰ ਸੀਗੇ ਉਹਨਾਂ ਤੇ ਮੈਂ ਕਾਲ ਕੀਤੀ, ਸਾਰੇ ਫੇਕ ਸੀਗੇ।
ਹੂੰ। ਜੀ।
ਸੋ ਪੰਜਾਬ ਦੇ ਵਿੱਚ ਵੀ ਵਰਕ ਲੀਗਲ ਰੇਜ਼ ਵੇਜ਼ ਬੜੇ ਨੇ ਜਾਣ ਦੇ, ਵਰਕ ਪਰਮਿਟ ਹੈ, ਸਟੂਡੈਂਟ ਵੀਜ਼ਾ ਹੈ, ਪੁਆਇੰਟ ਬੇਸਡ ਪੀ ਆਰ ਹੈ, ਠੀਕ ਹੈ ਜੀ।
ਹੂੰ। ਜੀ।
ਪਰ ਪਹਿਲੀ ਗੱਲ, ਜਿਹੜਾ ਬੰਦਾ ਤੁਹਾਨੂੰ ਭੇਜ ਰਿਹਾ ਉਹਦੀ ਕੰਪੀਟੈਂਸ ਕੀ ਹੈ, ਉਹਦਾ ਤਜਰਬਾ ਕੀ ਹੈ।
ਹੂੰ।
ਆਪਾਂ ਕੋਈ ਬਿਮਾਰੀ ਹੋਵੇ ਐਕਸਪੀਰੀਅੰਸ ਡਾਕਟਰ ਕੋਲ ਜਾਂਦੇ ਹਾਂ, ਠੀਕ ਹੈ ਜੀ, ਜਿਹੜੀ ਵੀ ਬਿਮਾਰੀ ਹੋਵੇ ਉਹਦੇ ਸਪੈਸੀਫਿਕ ਡਾਕਟਰ ਕੋਲ ਜਾਂਦੇ ਹਾਂ।
ਬਿਲਕੁਲ। ਜੀ।
ਜੇ ਤੁਸੀਂ ਵਰਕ ਪਰਮਿਟ ਜਾਣਾ ਤਾਂ ਕੋਈ ਬੰਦਾ ਵਰਕ ਪਰਮਿਟ ਵਾਲਾ ਲੱਭੋ, ਸਟੂਡੈਂਟ ਵੀਜ਼ਾ ਵਾਲਾ ਜਾਣਾ ਤਾਂ ਪੜ੍ਹਿਆ ਲਿਖਿਆ ਲੱਭੋ, ਜਿਹੜਾ ਆਪ ਸਟੂਡੈਂਟ ਰਿਹਾ ਹੋਵੇ। ਜਿਹੜਾ ਆਪ ਅਨਪੜ੍ਹ ਹੈ ਉਹ ਕਮਿਸ਼ਨ ਏਜੰਟ ਹੈ, ਉਹਨੇ ਤੁਹਾਨੂੰ ਮਾਰਨਾ ਜਿੱਥੇ ਕੋਰਸ ਉਹਨੂੰ ਕਮਿਸ਼ਨ ਜ਼ਿਆਦਾ ਮਿਲਦੀ ਹੋਵੇ।
ਬਿਲਕੁਲ। ਜੀ, ਬਿਲਕੁਲ।
ਸੋ ਕੰਸਲਟੈਂਟ ਦੀ ਭਾਲ ਕਰੋ, ਰੈਕਗਨਾਈਜ਼ਡ ਏਜੰਟ ਦੀ ਭਾਲ ਕਰੋ। ਆ ਪਿੱਛੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਬੜੇ you know ਪਰਚੇ ਵੀ ਕੀਤੇ ਆ, ਬਾਰਾਂ ਚੌਦਾਂ ਸੌ ਕੰਪਨੀਆਂ ਤੇ ਉਹਨਾਂ ਨੇ ਰੇਡ ਕੀਤੀ ਤੇ ਮੁੜ ਕੇ ਪਰਚੇ ਵੀ ਕੀਤੇ ਗਏ।
ਹਾਂ। ਜੀ। ਬਿਲਕੁਲ।
ਤੇ ਹੁਣ ਯੂਕੇ ਦੀ ਐਮਬੈਸੀ ਨੇ ਇੱਕ ਪ੍ਰੋਗਰਾਮ ਚਲਾਇਆ ਜਿਹੜਾ ਕਿ ਯੂਨੀਵਰਸਿਟੀ 'ਚ ਪਿਛਲੇ ਹਫਤੇ ਹੀ ਕੀਤਾ, ਹੌਲੀ ਹੌਲੀ ਇਹਦੀ ਐਡ ਵੀ ਆਉਣ ਲੱਗ ਜਾਏਗੀ ਵੀ ਆਪਣਾ ਏਜੰਟ ਪਛਾਣੋ।
ਬਿਲਕੁਲ। ਹੂੰ।
ਸੋ ਜੇ ਤੁਸੀਂ ਲੀਗਲੀ ਤਰੀਕੇ ਵੀ ਜਾਣਾ ਚਾਹੁੰਦੇ ਹੋ, ਪਹਿਲਾਂ ਦੇਖੋ ਜਿਹੜਾ ਬੰਦਾ ਤੁਹਾਨੂੰ ਭੇਜ ਰਿਹਾ ਉਹਦੀ ਅਕਲ ਕੀ ਹੈ, ਉਹਦੀ ਕੰਪੀਟੈਂਸ ਕੀ ਹੈ।
ਹਾਂ।
ਆਪ ਇਹ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ, ਉਸ ਬੰਦੇ ਨੂੰ ਆਪਣੀ ਜ਼ਿੰਦਗੀ ਸੌਂਪੋ ਜਿਹਦਾ ਕੋਈ ਤਜਰਬਾ।
ਹੂੰ।
ਆਹ ਮੇਰੀ ਰਿਕੁਐਸਟ ਹੈ।
ਸੋ ਧੰਨਵਾਦ ਸਰ, ਤੁਸੀਂ ਆਪਣੇ ਵਿਚਾਰ ਪੇਸ਼ ਕੀਤੇ ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਪੰਜਾਬੀਆਂ ਪ੍ਰਤੀ ਜਾਂ ਭਾਰਤੀਆਂ ਪ੍ਰਤੀ ਹੋਰ ਜਿਹੜੇ ਇਮੀਗ੍ਰੇਸ਼ਨ ਰੂਲ ਨੇ ਉਹ ਨਰਮ ਹੋਣਗੇ। Thank you.
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।